ਭਗਵੰਤ ਮਾਨ ਨੇ ਮੈਂ ਕਿ 10,000 ਬੰਦਿਆਂ ਦਾ ਤਬਾਦਲਾ ਕਰਤਾ। ਮੈਂ ਪਿੱਛੇ ਜੇ ਗੱਲ ਕੀਤੀ ਸੀ, ਜਿਹੜਾ ਲਾਹੌਰ ਫੁੱਦੂ ਬਾਈ, ਉਹ ਪਿਸ਼ੌਰ ਫੁੱਦੂ। ਫੁੱਦੂ ਮੈਂ ਕਿ ਡੰਬ ਪਰਸਨ ਨੂੰ ਕਿਹਾ ਜਾਂਦਾ, ਮੈਂ ਕਿ ਜਿਹੜਾ ਬੰਦਾ ਕਿਸੇ ਕੰਮ ਦਾ ਨਾ ਹੋਵੇ। ਹੁਣ ਮਤਲਬ ਕੀ ਹੈ, ਜਿਹੜਾ ਬੰਦੇ ਨੇ ਬਾਈ ਇੱਥੇ ਨਸ਼ਾ ਨਹੀਂ ਰੋਕਿਆ, ਦੂਜੇ ਥਾਂ ਵੀ ਨਹੀਂ ਰੋਕਦਾ। ਹੋਮ ਗਾਰਡ ਵਾਲੇ ਤੁਹਾਨੂੰ ਮੈਂ ਇੱਕ ਹੋਰ ਦੱਸ ਦੇਣਾ ਵੀ ਉਹਦਾ ਥਾਣਾ ਚੇਂਜ ਨਹੀਂ ਕੀਤਾ ਜਾ ਸਕਦਾ। ਹੁਣ ਉਹਦੀ ਬਦਲੀ ਕਰਨ ਦੀ ਕੀ ਔਕਾਤ, ਨਾ ਤਾਂ ਐਸਐਸਪੀ ਦੀ ਹੈ, ਨਾ ਮੈਂ ਕਿ ਡੀਜੀਪੀ ਦੀ, ਨਾ ਸੀਐਮ ਦੀ ਹੈ। ਅਸਲ 'ਚ ਉਹ ਲੋਕਾਂ ਦੇ ਨੈਕਸਸ ਉਦੋਂ ਵੀ ਤਕੜੇ ਬਣੇ ਹੋਏ ਆ, ਉਹਨਾਂ ਥਰੂ ਗੱਲ ਕੀ ਆ, ਪਹਿਲਾਂ ਨਸ਼ੇੜੀਆਂ ਤੱਕ ਪਹੁੰਚ ਜਾਂਦੀ ਆ। ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਬੜਾ ਰੋਸ ਆ, ਕਹਿੰਦੇ ਸਾਡੀ ਥਾਣੇ ਵਾਲੇ ਸੁਣਦੇ ਨਹੀਂ। ਭਾਈ ਤੁਹਾਡੀ ਸੁਣਨਗੇ ਕਿਵੇਂ, ਤੁਹਾਡੇ ਪੱਲੇ ਕੀ ਆ? ਅੱਜ ਵੀ ਥਾਣਿਆਂ ਦੇ ਵਿੱਚ ਅਕਾਲੀਆਂ ਦੀ ਜਾਂ ਕਾਂਗਰਸੀਆਂ ਦੀ ਕਿਉਂ ਚੱਲਦੀ ਆ? ਉਹ ਚਾਰ ਛਿੱਲੜ ਦੇਣੇ ਜਾਣਦੇ ਆ, ਉਹਨਾਂ ਕੋਲੇ ਚਾਰ ਛਿੱਲੜ ਹੈਗੇ ਆ। ਆਮ ਆਦਮੀ ਪਾਰਟੀ 'ਚ ਸਧਾਰਨ ਜਿਹੜੇ ਵਰਕਰ ਹੈਗੇ, ਉਹ ਜਾ ਕੇ ਮੁਫਤ 'ਚ ਕੰਮ ਭਾਲਦੇ ਆ, ਮੁਫਤ 'ਚ ਪੁਲਿਸ ਕੰਮ ਨਹੀਂ ਕਰਦੀ। ਭਰਤੀ ਹੁੰਦੀ ਹੈ ਇਕੱਲੀ ਕਾਂਸਟੇਬਲ ਦੀ ਹੁੰਦੀ ਹੈ, ਕਾਂਸਟੇਬਲ ਗਾਹਾਂ ਡੀਜੀਪੀ ਬਣਦਾ। ਸਾਡੇ ਸਭ ਤੋਂ ਕਮੀ ਕੀ ਆ, ਇੰਗਲੈਂਡ ਦੇ ਵਿੱਚ ਵੀ ਇਹੀ ਆ, ਕੈਨੇਡਾ ਦੇ ਵਿੱਚ ਵੀ ਇਹੀ ਆ। ਸਾਡੇ ਕੀ ਆ, ਆਈਪੀਐਸ ਵਾਲਾ ਬੰਦਾ ਸਿੱਧਾ ਆ ਕੇ ਬਾਈ ਜੀ ਕੀ ਆ, ਐਸਪੀ ਲੱਗ ਜਾਂਦਾ ਜਾਂ ਐਸਐਸਪੀ ਲੱਗ ਜਾਂਦਾ। ਉਹ ਬੰਦਾ ਥੱਲੇ ਵਾਲੇ ਨੂੰ ਕੀੜੇ ਮਕੌੜੇ ਸਮਝਦਾ। ਜੇ ਭਗਵੰਤ ਮਾਨ ਨੇ ਫੈਸਲਾ ਲੈ ਲੈਣਾ ਪੁਲਿਸਿੰਗ ਦੇ ਮਸਲੇ 'ਚ, ਇਕੱਲੇ ਭਰਤੀ ਬਈ ਇਕੱਲੀ ਕਾਂਸਟੇਬਲ ਦੀ ਹੋਵੇ, ਤਾਂ ਕਾਂਸਟੇਬਲ ਦੀਆਂ ਮਜਬੂਰੀਆਂ ਡੀਜੀਪੀ ਨੂੰ ਵੀ ਪਤਾ ਹੋਣਗੀਆਂ। ਆਰਜੀ ਰੈਂਕ ਖਤਮ ਕਰਕੇ ਜਿਹੜੇ ਕਾਬਲ ਬੰਦੇ ਹੈਗੇ ਆ, ਜਿਨ੍ਹਾਂ ਕੋਲ ਰੈਂਕ ਵੀ ਹੈਗਾ, ਸਭ ਕੁਝ ਹੈਗਾ, ਪਰ ਉਹ ਦਫ਼ਤਰਾਂ 'ਚ ਖੁੱਡੇ ਲਾਈਨ ਲੱਗੇ, ਉਹਨਾਂ ਨੂੰ ਕੱਢ ਕੇ ਉੱਥੇ ਅਪੁਆਇੰਟ ਕਰੋ। ਅੱਜ ਜਿਹੜੇ ਹਾਲਾਤਾਂ 'ਚ ਪੁਲਿਸ ਰਹਿੰਦੀ ਆ ਨਾ, ਆਪਾਂ ਕਹਿੰਦਾ ਪੁਲਿਸ ਖਿਝੀ ਰਹਿੰਦੀ ਆ। ਬਾਈ ਜੀ ਪੁਲਿਸ ਨੂੰ 150 ਲੀਟਰ ਤੇਲ ਮਿਲਦਾ ਇੱਕ ਥਾਣੇ ਵਾਲੇ ਨੂੰ, ਤੇ ਮੈਨੂੰ ਐਂ ਦੱਸੋ ਕ੍ਰਾਈਮ ਰੋਕੋਗੇ ਕਿਵੇਂ? ਪੇਸ਼ੀਆਂ ਤੇ ਜਾਂਦੇ ਆ, ਕੋਈ ਡੈੱਡ ਬੋਡੀ ਮਿਲ ਜਾਂਦੀ ਆ, ਉਸ ਡੈੱਡ ਬੋਡੀ ਨੂੰ ਉਸ ਤੋਂ ਬਾਅਦ ਬਾਈ ਜਿੰਨਾ ਮੰਨ ਲਓ ਅਣਪਛਾਤੀ ਆ ਨਾ, ਤਾਂ ਸਾਰਾ ਜਿੰਨਾ ਖਰਚਾ ਹੁੰਦਾ ਉਹ ਪੁਲਿਸ ਵਾਲੇ ਦੀ ਜੇਬ 'ਚੋਂ ਹੁੰਦਾ, ਜਿਹੜਾ ਕਿ ਇਨਵੈਸਟੀਗੇਸ਼ਨ ਅਫਸਰ ਹੁੰਦਾ। ਕੱਲੀਆਂ ਬਦਲੀਆਂ ਕਰਕੇ ਨਹੀਂ ਸਰਨਾ, ਜਿਹੜੇ ਦਬੰਗ ਬੰਦੇ ਮਾ ਕੇ ਜਿਨ੍ਹਾਂ ਤੋਂ ਹੈਲਪ ਲੈਂਦੇ ਆ, ਉਹ ਉਹਨਾਂ ਬੰਦੇ ਤੋਂ ਹੈਲਪ ਲੈਣੀ ਪਹਿਲਾਂ ਛਡਾਉਣੀ ਪਊਗੀ। ਉਹ ਜਿਹੜਾ ਮਾ ਕੇ ਉਹਨਾਂ ਨੂੰ ਕਾਰਨ ਹੈਗਾ ਉਹਦਾ ਇੱਕੋ ਹੀ, ਖਰਚੇ ਨਹੀਂ ਪੂਰੇ ਹੁੰਦੇ ਥਾਣਿਆਂ ਦੇ, ਤਾਂ ਖਰਚੇ ਪੂਰੇ ਕਰਨ ਦੇ ਸਰਕਾਰ ਉਹਨਾਂ ਨੂੰ ਖਰਚਾ ਪ੍ਰੋਵਾਈਡ ਕਰਾਵੇ, ਹਰ ਚੀਜ਼ ਦਾ ਉਹਨਾਂ ਨੂੰ ਕੀ ਖਰਚਾ ਮਿਲਦਾ ਹੋਵੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ Jass Grewal. ਪੁਲਿਸ ਤੇ ਇੱਕਦਮ ਹੋਏ ਤਬਾਦਲੇ, ਜਿੱਥੇ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਅਸੀਂ ਨਸ਼ੇ ਦੀ ਰੋਕਥਾਮ ਦੇ ਲਈ ਐਸਾ ਕੁਝ ਕੀਤਾ ਤਾਂ ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਸੁਧਾਰ ਕੀਤਾ ਜਾ ਸਕੇ, ਤਾਂ ਦੂਸਰੇ ਪਾਸੇ ਡੀਜੀਪੀ ਪੰਜਾਬ ਇਸ ਚੀਜ਼ ਨੂੰ ਨਕਾਰਦੇ ਨੇ। ਉਹ ਕਹਿੰਦੇ ਨੇ ਕਿ ਰੈਗੂਲਰ ਇਦਾਂ ਦਾ ਕੁਝ ਹੁੰਦਾ ਹੈ ਤੇ ਉਸ ਦੇ ਤਹਿਤ ਹੀ ਇਹ ਤਬਾਦਲੇ ਜਿਹੜੇ ਆ ਉਹ ਕੀਤੇ ਗਏ ਆ। ਇਸ ਤੇ ਬਾਬਤ ਜਿਹੜੀ ਆ ਗੱਲਬਾਤ ਕਰਾਂਗੇ ਕਿ ਕਿਉਂ ਇਹ ਵੱਖੋ-ਵੱਖ ਬਿਆਨ ਨੇ, ਜਾਂ ਜੇਕਰ ਪੁਲਿਸ ਦੇ ਸੁਧਾਰ ਦੀ ਜਿਹੜੀ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਦੇ ਨੇ, ਉਹਦੇ 'ਚ ਜ਼ਰੂਰਤ ਕਿੱਥੋਂ ਆ ਸੁਧਾਰ ਕਰਨ ਦੀ, ਕਿਸ ਤਰ੍ਹਾਂ ਦੇ ਨਾਲ ਕਿੱਥੋਂ ਸੁਧਾਰ ਕੀਤੇ ਜਾ ਸਕਦੇ ਨੇ। ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਬਾਈ ਹੋਣਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਰੁਪਿੰਦਰ ਬਾਈ, ਸਵਾਗਤ RMB television ਤੇ।
RMB channel ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਰੁਪਿੰਦਰ ਬਾਈ, ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਤਬਾਦਲੇ ਕੀਤੇ ਗਏ ਨੇ ਪੁਲਿਸ ਤੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਨਸ਼ੇ ਦੀ ਰੋਕਥਾਮ, ਲਾਅ ਐਂਡ ਆਰਡਰ ਨੂੰ ਸਹੀ ਕਰਨ ਦੇ ਲਈ ਐਸਾ ਕੁਝ ਜਿਹੜਾ ਉਹ ਕੀਤਾ ਗਿਆ, ਕੀ ਮੰਨਦੇ ਹੋ ਕਿ ਇਕੱਲੇ ਤਬਾਦਲੇ ਹੱਲ ਹੈਗਾ ਕਿ ਪੰਜਾਬ ਪੁਲਿਸ ਨੂੰ ਜਿਹੜਾ ਹੈਗਾ ਉਹ ਸਹੀ ਕੀਤਾ ਜਾ ਸਕੇ, ਜਾਂ ਜਿਹੜੀਆਂ ਊਣਤਾਈਆਂ ਭਗਵੰਤ ਸਿੰਘ ਮਾਨ ਦੇਖ ਰਹੇ ਨੇ ਉਹਨਾਂ ਨੂੰ ਸਹੀ ਕੀਤਾ ਜਾ ਸਕੇ?
ਸਭ ਤੋਂ ਪਹਿਲਾਂ ਜਸ਼ ਬਾਈ ਨਾ, ਮੈਂ ਕਹਿਣਾ ਵੀ ਜੇ ਕੋਈ ਸਮੱਸਿਆ ਬਿਮਾਰੀ ਦਾ ਹੱਲ ਕਰਨ ਦਾ, ਬਿਮਾਰੀ ਦੀ ਜੜ ਫੜਨੀ ਪੈਂਦੀ ਆ। ਸਭ ਤੋਂ ਵੱਡੀ ਗੱਲ ਆ ਕਿ ਪੁਲਿਸ ਦਾ ਅੱਜ ਅਸੀਂ ਕਹਿ ਦਿੰਦੇ ਆ ਕਿ ਪੁਲਿਸ ਦਾ ਅਕਸ ਜਿਹੜਾ ਮਾੜਾ ਪੇਸ਼ ਕੀਤਾ ਗਿਆ, ਤਬਾਦਲੇ ਵੀ ਕੀਤੇ ਗਏ ਆ। ਮੈਂ ਕਹਿਣਾ ਵੀ ਚੰਗਾ ਚਲੋ ਇਨੀਸ਼ੀਏਟਿਵ ਹੈਗਾ, ਇੱਕ ਨੈਕਸਸ ਤੋੜਨ ਦੀ ਗੱਲ ਕੀਤੀ ਗਈ ਆ, ਨੈਕਸਸ ਬਣੇ ਵੀ ਹੋਏ ਆ, ਇਹ ਸਾਰੇ ਲੋਕ ਜਾਣਦੇ ਆ।
ਪਰ ਮੈਂ ਕਹਿਣਾ ਵੀ ਇਕੱਲੇ ਇਹਨਾਂ ਨਾਲ ਨਹੀਂ, ਇਹਦਾ ਬਹੁਤ ਮਾਈਨਰ ਜਮਾ ਕੇ ਹੈਗਾ। ਸਭ ਤੋਂ ਵੱਡੀ ਗੱਲ ਤਾਂ ਸਮੱਸਿਆ ਹੈ ਕਿੱਥੇ? ਮੈਂ ਕਹਿਣਾ ਸਾਡੀ ਜਿਹੜੀ ਪੁਲਿਸ ਆ ਨਾ, ਸਾਡੀ ਪੁਲਿਸ ਬਈ ਅੱਜ ਵੀ ਜਿਹੜਾ ਮੈਂ ਉਹੀ ਸਿਸਟਮ ਚੱਲ ਰਿਹਾ ਜਿਹੜਾ ਅੰਗਰੇਜ਼ਾਂ ਵੇਲੇ ਸੀ। ਸਾਨੂੰ ਇਹ ਸਮਝਣਾ ਪਊ ਕਿ ਅੰਗਰੇਜ਼ਾਂ ਦਾ ਸਿਸਟਮ ਕੀ ਆ, ਅੱਜ ਅੰਗਰੇਜ਼ ਕਿਸ ਸਿਸਟਮ ਦੇ ਵਿੱਚ ਰਹਿ ਰਹੇ ਤੇ ਅਸੀਂ ਕਿਹੜੇ ਸਿਸਟਮ 'ਚ ਰਹਿ ਰਹੇ ਆ। ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝਣੀ ਪਊ ਕਿ ਜਿਹੜੇ ਅੱਜ ਸਾਡੀ ਪੁਲਿਸਿੰਗ ਕੰਮ ਕਰ ਰਹੀ ਆ, ਇਹ ਅੱਜ ਵੀ ਜਿਹੜੀਆਂ ਧਾਰਾਵਾਂ ਚੱਲਦੀਆਂ, ਕਾਨੂੰਨ ਚੱਲਦਾ, ਉਹ 1861 ਦਾ ਚੱਲਦਾ। ਪਰ 1861 'ਚ ਕਾਨੂੰਨ ਬਣਿਆ ਕਿਉਂ ਸੀ? ਜੜ ਉੱਥੇ ਪਈ ਆ। 1857 ਦੇ ਵਿੱਚ ਕੀ ਇੱਕ ਵਿਦਰੋਹ ਹੁੰਦਾ, ਠੀਕ ਹੈ, ਆਪਾਂ ਉਹਨੂੰ ਮਟਨੀ ਜਿਹੜਾ ਵਿਦਰੋਹ ਹੁੰਦਾ ਉਹਨੂੰ ਜਾਣਦੇ ਆ ਸਾਰੇ, ਜਿਹੜੇ ਸਿਪਾਹੀਆਂ ਨੇ ਮੈਂ ਕਿ ਚਰਬੀ ਵਾਲੇ ਕਾਰਤੂਸਾਂ ਪਿੱਛੇ ਵਿਰੋਧ ਕੀਤਾ। ਉਹ ਜਿਹੜਾ ਵਿਦਰੋਹ ਹੋਇਆ ਸੀ ਨਾ, ਉਹ ਵਿਦਰੋਹ ਨੂੰ ਮੈਂ ਕਿ ਦੇਖ ਕੇ ਉਦੋਂ ਅੰਗਰੇਜ਼ ਅਫਸਰਾਂ ਨੇ ਫਿਰ ਕੀ ਕੀਤਾ, ਇੱਕ ਸਿਸਟਮ ਖੜਾ ਕੀਤਾ ਜਿਹਦੇ ਵਿੱਚ ਉਸ ਵਿਦਰੋਹ ਨੂੰ ਦਬਾਉਣ ਖਾਤਰ ਵੀ ਜਿਹੜਾ ਸਰਕਾਰਾਂ ਦੇ ਖਿਲਾਫ ਕੋਈ ਰੋਸ ਖੜਾ ਹੁੰਦਾ ਉਹਨੂੰ ਦਬਾਉਣ ਵਾਸਤੇ ਫਿਰ ਕੀ ਆ, ਉਦੋਂ IPC ਦੀਆਂ ਧਾਰਾਵਾਂ ਬਣੀਆਂ ਸੀ। ਪਰ ਉਹ ਧਾਰਾਵਾਂ ਯਾਰ ਹੁਣ ਤੱਕ ਚੱਲਦੀਆਂ ਨੇ ਤੇ ਅੰਗਰੇਜ਼ਾਂ ਨੇ ਆਪ ਉਹ ਅਪਣਾਈਆਂ ਨਹੀਂ। ਤੁਹਾਨੂੰ ਮੈਂ ਦੱਸ ਵੀ ਦੇਣਾ ਕਿ ਬਾਈ ਜੀ ਮੈਂ ਕਹਿੰਦਾ ਸਾਡੀ ਪੁਲਿਸਿੰਗ ਤੇ ਇੰਗਲੈਂਡ ਦੀ ਪੁਲਿਸਿੰਗ, ਕੈਨੇਡਾ ਦੀ ਪੁਲਿਸਿੰਗ ਦਾ ਬਹੁਤ ਫਰਕ ਆ। ਉਹ ਸਾਨੂੰ ਸਮਝ ਕਿਵੇਂ ਆਊਗੀ? ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਅੰਗਰੇਜ਼ਾਂ ਨੇ ਕੀਤਾ ਕੀ। ਅੰਗਰੇਜ਼ਾਂ ਨੇ ਉਦੋਂ ਬਾਈ ਜੀ ਸਿਪਾਹੀ ਭਰਤੀ ਕੀਤੇ ਤੇ ਉਹਨਾਂ ਦੇ ਲਾਲ ਫਰਲੇ ਹੁੰਦੇ ਵੱਡੇ ਵੱਡੇ, ਤੇ ਉਹਨਾਂ ਨੂੰ ਦੇਖ ਕੇ ਲੋਕਾਂ ਦੇ ਵਿੱਚ ਕੀ ਆ, ਇੱਕ ਹਊਆ ਪੈਦਾ ਕੀਤਾ ਗਿਆ। ਉਦੋਂ ਪੁਲਿਸ ਫਰੈਂਡਲੀ ਹੁੰਦੀ ਸੀ, ਜਿਵੇਂ ਹੁਣ ਸਾਡੀ ਪੁਲਿਸ ਆ ਨਾ, ਇਹੀ ਕੰਮ ਪੁਲਿਸ ਦਾ ਉਦੋਂ ਸੀ। ਹੁਣ ਰੌਲਾ ਕੀ ਆ, ਜਿਵੇਂ ਪੁਲਿਸ ਨਾ ਉਸ ਟਾਈਮ ਤੇ ਅੰਗਰੇਜ਼ ਕੁੱਤਿਆਂ ਦਾ ਕੰਮ ਲੈਂਦੇ ਸੀ ਪੁਲਿਸ ਤੋਂ। ਕੁੱਤਿਆਂ ਦਾ ਕੰਮ ਕਿਵੇਂ? ਕੁੱਤਿਆਂ ਨੂੰ ਨਾ ਬਾਈ ਭੁੱਖੇ ਰੱਖਿਆ ਜਾਂਦਾ, ਭੁੱਖੇ ਰੱਖ ਕੇ ਫਿਰ ਉਹਨਾਂ ਤੋਂ ਸ਼ਿਕਾਰ ਕਰਾਇਆ ਜਾਂਦਾ। ਉਹ ਫਿਰ ਸ਼ਿਕਾਰ ਦੇ ਮਗਰ ਦੌੜਦੇ ਆ, ਸਾਰਾ ਜ਼ੋਰ ਲਾ ਕੇ ਦੌੜਦੇ ਆ। ਇਹੀ ਕੰਮ ਕੀ ਅੰਗਰੇਜ਼ਾਂ ਨੇ ਕੀਤਾ। ਅੰਗਰੇਜ਼ਾਂ ਨੇ ਜਿਹੜੇ ਵਿਦਰੋਹੀ ਲੋਕ ਹੁੰਦੇ ਸੀ ਉਹਨਾਂ ਨੂੰ ਦਬਾਉਣ ਖਾਤਰ ਪੁਲਿਸ ਨੂੰ ਬਹੁਤ ਮਾੜੇ ਹਾਲਾਤਾਂ 'ਚ ਰੱਖਿਆ ਜਾਂਦਾ ਸੀ ਉਹਨਾਂ ਹਾਲਾਤਾਂ ਦੇ ਵਿੱਚ। ਤੇ ਹਾਲਾਤਾਂ 'ਚ ਰੱਖਣ ਤੋਂ ਬਾਅਦ ਜਦੋਂ ਫਿਰ ਉਹਨਾਂ ਸਾਰਿਆਂ ਨੂੰ ਮੈਂ ਕਿ ਇੰਨਾ ਕੁ ਲੋਕ ਜਿਵੇਂ ਖੁੰਖਾਰ ਭੁੱਖਾ ਕੁੱਤਾ ਹੁੰਦਾ ਨਾ, ਉਹਨੂੰ ਫਿਰ ਕੀ ਆ ਸ਼ਿਕਾਰ ਕਰਨ ਵਾਸਤੇ ਮੂਹਰੇ ਬੋਟੀ ਸਿੱਟੀ ਜਾਂਦੀ ਹੈ ਤੇ ਮਗੇ ਭਜਾਇਆ ਜਾਂਦਾ। ਉਹੀ ਕੰਮ ਕੀ ਇਹਨਾਂ ਨਾਲ ਕੀਤਾ ਜਾਂਦਾ। ਸਾਡੀ ਪੁਲਿਸ ਅੱਜ ਵੀ ਉਹੀ ਸ਼ਿਕਾਰੀ ਕੁੱਤੇ ਦਾ ਕੰਮ ਕਰ ਰਹੀ ਆ, ਰਾਜਕਰਤਾ ਜਮਾਤ ਦਾ ਕੰਮ ਕਰ ਰਹੀ ਆ। ਹੁਣ ਪੁਲਿਸਿੰਗ ਫੋਰਨ ਮੁਲਕਾਂ ਦੇ ਵਿੱਚ ਜਿਹੜੀ ਪੁਲਿਸ ਹੁੰਦੀ ਹੈ ਨਾ, ਪੁਲਿਸ ਬਈ ਜਨਤਾ ਲਈ ਹੁੰਦੀ ਆ, ਪਰ ਇੱਥੇ ਰਾਜਕਰਤਾ ਸ਼੍ਰੇਣੀ ਲਈ ਪੁਲਿਸ ਆ। ਉਹਨਾਂ ਨੇ ਵਿਦਰੋਹ ਦਬਾਉਣਾ, ਜਿਹੜਾ ਅੰਗਰੇਜ਼ ਦਾ ਕੰਮ ਕਰਦੇ ਸੀ ਉਹੀ ਕੰਮ ਅੱਜ ਵੀ ਪੁਲਿਸ ਤੋਂ ਲਿਆ ਜਾ ਰਿਹਾ। ਯਾਰ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਪੁਲਿਸ ਤੇ ਫੌਜ ਦਾ ਕੰਮ ਕੀ ਹੁੰਦਾ। ਸਾਡੀ ਪੁਲਿਸ ਤੋਂ ਫੌਜ ਦਾ ਕੰਮ ਲਿਆ ਜਾ ਰਿਹਾ ਬਈ। ਮੈਂ ਕਿ ਰਿਪਰੈਸ਼ਨ ਕੀਤਾ ਜਾ ਰਿਹਾ, ਜਦੋਂ ਵੀ ਕੋਈ ਆਵਾਜ਼ ਬੁਲੰਦ ਕਰਦਾ ਮੁੰਡਿਆਂ ਤੇ ਲਾ ਕੇ NSA ਸਿੱਟ ਦਿਓ ਜੀ ਉੱਥੇ। ਹੋਰ ਇਹੋ ਜਿਹੇ ਸਖਤ ਕਾਨੂੰਨ ਬਣਾਏ ਵੇ ਆ ਜਿਨ੍ਹਾਂ ਦੇ ਡਰ ਤੋਂ ਮੈਂ ਕਹਿਣਾ ਬੰਦਾ ਕੁਸਕਦਾ ਕੋਈ ਨਹੀਂ। ਇਹ ਸਾਰੀ ਜਿਹੜੀ ਪੁਲਿਸਿੰਗ ਆ ਸਾਨੂੰ ਜੜ ਸਮਝਣੀ ਪਊ। ਉਹ ਜੜ ਕੀ ਆ? ਪੁਲਿਸ ਭੁੱਖੀ, ਜਿਵੇਂ ਮੈਂ ਗੱਲ ਕਰਦਾ, ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਆ ਵੀ ਅੱਜ ਵੀ ਪੁਲਿਸ ਭੁੱਖੀ ਨਹੀਂ, ਮੈਂ ਕਹਿੰਦਾ ਕੰਮ ਕੁੱਤਿਆਂ ਵਾਲੇ ਲਈ ਜਾਂਦਾ, ਉਹੀ ਕੰਮ ਤੋਂ ਲਿਆ ਜਾਂਦਾ। ਪਰ ਲਿਆ ਕਿਵੇਂ ਜਾਂਦਾ? ਮੈਂ ਕਹਿਣਾ ਵੀ ਉਹਨਾਂ ਨੂੰ ਬਾਈ ਜੀ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਅੱਜ ਜਿਹੜੇ ਹਾਲਾਤਾਂ 'ਚ ਪੁਲਿਸ ਰਹਿੰਦੀ ਆ ਨਾ, ਆਪਾਂ ਕਹਿਣਾ ਪੁਲਿਸ ਖਿਝੀ ਰਹਿੰਦੀ ਆ। ਬਾਈ ਜੀ ਪੁਲਿਸ ਨੂੰ 150 ਲੀਟਰ ਤੇਲ ਮਿਲਦਾ ਇੱਕ ਥਾਣੇ ਵਾਲੇ ਨੂੰ, ਤੇ ਮੈਨੂੰ ਐਂ ਦੱਸੋ ਕ੍ਰਾਈਮ ਰੋਕੋਗੇ ਕਿਵੇਂ? ਉਸ ਤੋਂ ਬਿਨਾਂ ਕੀ ਆ, ਹੋਰ ਬੜੇ ਖਰਚੇ ਨੇ, ਪੇਸ਼ੀਆਂ ਤੇ ਜਾਂਦੇ ਆ, ਕੋਈ ਡੈੱਡ ਬੋਡੀ ਮਿਲ ਜਾਂਦੀ ਆ, ਉਸ ਡੈੱਡ ਬੋਡੀ ਨੂੰ ਉਸ ਤੋਂ ਬਾਅਦ ਬਈ ਜਿੰਨਾ ਮੰਨ ਲਓ ਅਣਪਛਾਤੀ ਆ ਨਾ, ਤਾਂ ਸਾਰਾ ਜਿੰਨਾ ਖਰਚਾ ਹੁੰਦਾ ਉਹ ਪੁਲਿਸ ਵਾਲੇ ਦੀ ਜੇਬ 'ਚੋਂ ਹੁੰਦਾ, ਜਿਹੜਾ ਕਿ ਇਨਵੈਸਟੀਗੇਸ਼ਨ ਅਫਸਰ ਹੁੰਦਾ। ਤਾਂ ਉਹ ਸਾਰੇ ਜਿਹੜੇ ਖਰਚੇ ਆ ਫਿਰ ਉਹ ਪੂਰੇ ਕਰਨ ਵਾਸਤੇ ਕਿਸੇ ਨਾ ਕਿਸੇ ਕੜਾਮ ਚੌਧਰੀ ਦੀ ਮਿੰਨਤ ਕਰਦਾ। ਜਦੋਂ ਮਿੰਨਤ ਕਰਕੇ ਉਹਦੇ ਆਖੇ ਉਹ 2 ਰੁਪਈਏ ਦੇ ਦਿੰਦਾ, ਤਾਂ ਫਿਰ ਉਹ ਬੰਦਾ ਬਾਈ ਜੀ ਉਹਨਾਂ ਤੋਂ ਫਿਰ ਪੁੱਠੇ ਸਿੱਧੇ ਕੰਮ ਵੀ ਲੈਂਦਾ। ਉਹੀ ਕੜਾਮ ਚੌਧਰੀ ਅੱਜ ਨਸ਼ੇ ਦੇ ਸਰਗਨਾ ਬਣੇ ਬੈਠੇ ਆ, ਉਹੀ ਕੜਾਮ ਚੌਧਰੀ ਬੰਦੇ ਫੜਾਉਂਦੇ ਆ ਤੇ ਛਡਾਉਂਦੇ ਆ। ਹੁਣ ਜੜ ਸਾਡੀ ਇੱਥੇ ਆ ਵੀ ਸਭ ਤੋਂ ਪਹਿਲਾਂ ਤਾਂ ਅਸੀਂ ਪੁਲਿਸ ਤੋਂ ਕੰਮ ਭਾਲਦੇ ਆ, 10,000 ਬੰਦੇ ਦਾ ਤਬਾਦਲਾ ਕਰਤਾ, ਪਰ ਪੁਲਿਸ ਨੂੰ ਮੈਂ ਕਿਹਾ ਦਿੱਤਾ ਕੀ ਆ? ਪਹਿਲਾਂ ਉਹਨੂੰ ਸਹੂਲਤਾਂ ਤਾਂ ਪ੍ਰੋਵਾਈਡ ਕਰਾਓ ਨਾ।
ਸਟੇਸ਼ਨਰੀ ਉਹਨਾਂ ਕੋਲੇ ਨਹੀਂ, ਕੋਈ ਹੋਰ ਖਰਚਾ ਉਹਨਾਂ ਨੂੰ ਦਿੱਤਾ ਜਾਂਦਾ। ਕੋਈ ਅਪਰਾਧੀ ਨੂੰ ਮੈਂ ਕਿ ਮੰਨ ਲਓ ਤਰੀਕ ਤੇ ਲੈ ਕੇ ਜਾਣਾ ਤਾਂ ਪੁਲਿਸ ਜੇਬ ਚੋਂ ਖਰਚ ਕਰਦੀ ਆ। ਕੇਸ ਦੇ ਵਾਸਤੇ ਮੈਂ ਕਹਿੰਦਾ ਹਾਈ ਕੋਰਟਾਂ ਤੱਕ ਜਾਂਦੇ ਆ, ਸ਼ਹਾਦਤਾਂ ਦਿੰਦੇ ਆ, ਉਹਦੇ ਵਿੱਚ ਸਾਰਾ ਖਰਚਾ ਉਹਨਾਂ ਦਾ ਪੁਲਿਸ ਦਾ ਕੀਤਾ ਜਾਂਦਾ। ਤੇ ਪੁਲਿਸ ਮੈਂ ਕਹਿੰਦਾ ਉਹਦੇ ਖਰਚੇ ਦਿਖਾ ਦੇ ਫਾਈਲਾਂ 'ਚ ਕਿੰਨੇ ਕੁ ਖਰਚੇ ਸ਼ੋਅ ਕੀਤੇ ਜਾਂਦੇ, ਖਰਚੇ ਪੁਲਿਸ ਡਿਪਾਰਟਮੈਂਟ ਨੂੰ ਮਿਲਦੇ ਆ। ਤਾਂ ਮੈਂ ਕਹਿੰਦਾ ਭੁੱਖੇ ਰੱਖ ਕੇ ਫਿਰ ਬਾਈ ਜੀ ਮੈਂ ਕਹਿੰਦਾ ਸਾਡੇ ਤੇ ਜਿਹੜੀ ਪੁਲਿਸ ਹੈ ਕਹਿੰਦਾ ਖਿਝੀ ਰਹਿੰਦੀ ਆ, ਜਿਹੜਾ ਪੁਲਿਸ ਸਾਨੂੰ ਬੋਲਦੀ ਆ। ਮੈਂ ਇਹੀ ਗੱਲ ਕਰਦਾ ਕਿ ਸਭ ਤੋਂ ਪਹਿਲਾਂ ਤਾਂ ਪੁਲਿਸ ਦੇ ਵਿੱਚ ਨਾ ਰੀੜ੍ਹ ਦੀ ਹੱਡੀ ਪਾਉਣੀ ਪਊ, ਅੱਜ ਰੀੜ੍ਹ ਦੀ ਹੱਡੀ ਕੱਢ ਲਈ, ਜਿੱਧਰ ਨੂੰ ਮਰਜ਼ੀ ਮੋੜ ਲੈ ਯਾਰ ਅਗਲਾ। ਹੁਣ ਜਿਹੜਾ ਬੰਦਾ ਬਾਈ 2 ਰੁਪਈਏ ਉਹਨਾਂ ਦੇ ਖਰਚ ਕਰਦਾ, ਜਿਹੜਾ ਉਹਨਾਂ ਦੇ ਥਾਣਿਆਂ ਦੇ ਖਰਚੇ ਪੂਰੇ ਕਰਦਾ, ਹੁਣ ਇੱਕ SH ਨੂੰ ਥਾਣਾ ਚਲਾਉਣ ਵਾਸਤੇ 2.5-3 ਲੱਖ ਰੁਪਏ ਦਾ ਖਰਚਾ ਚਾਹੀਦਾ, ਤੇ ਉਹ ਖਰਚਾ ਫਿਰ ਬਾਈ ਜੀ ਸਰਕਾਰ ਵੱਲੋਂ ਤਾਂ ਕੋਈ ਪ੍ਰੋਵਾਈਡ ਨਹੀਂ ਕੀਤਾ ਜਾਂਦਾ। ਉਹ ਪੂਰਾ ਕਰਨ ਦੇ ਖਾਤਰ ਕਿਸੇ ਨਾ ਕਿਸੇ ਜਿਹੜੇ ਬੰਦੇ ਤੋਂ ਮਦਦ ਲੈਂਦੇ ਆ, ਫਿਰ ਉਹ ਬੰਦਾ ਬਾਈ ਜੀ ਉਹਨਾਂ ਨੂੰ ਵਰਤਦਾ। ਇਸੇ ਕਰਕੇ ਅੱਜ ਕੀ ਆ ਬੜੀ ਮੈਂ ਕਿ ਨਾ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਬੜਾ ਰੋਸ ਆ, ਕਹਿੰਦੇ ਸਾਡੀ ਥਾਣੇ ਵਾਲੇ ਸੁਣਦੇ ਨਹੀਂ। ਭਾਈ ਤੁਹਾਡੀ ਸੁਣਨਗੇ ਕਿਵੇਂ, ਤੁਹਾਡੇ ਪੱਲੇ ਕੀ ਆ? ਬਾਈ ਜੀ ਅੱਜ ਵੀ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਜਿਹੜੇ ਹੈਗਾ ਪੁਰਾਣੇ ਪੈਟਰਨ ਤੇ ਪੁਲਿਸ ਆ, ਪੁਰਾਣੀ ਪੁਲਿਸ ਆ, ਉਹੀ ਪੁਲਿਸ ਨੂੰ ਉਹੀ 2 ਰੁਪਈਏ ਦੇ ਕੇ ਕੰਮ ਕਰਾਏ ਜਾ ਰਹੇ। ਅੱਜ ਵੀ ਪੁਲਿਸ ਫ੍ਰੀ 'ਚ ਕੰਮ ਨਹੀਂ ਕਰਦੀ। ਅੱਜ ਵੀ ਥਾਣਿਆਂ ਦੇ ਵਿੱਚ ਅਕਾਲੀਆਂ ਦੀ ਜਾਂ ਕਾਂਗਰਸੀਆਂ ਦੀ ਕਿਉਂ ਚੱਲਦੀ ਆ? ਕਿਉਂਕਿ ਉਹਨਾਂ ਦੇ ਨੈਕਸਸ ਉਹਨਾਂ ਦੇ ਵੀ ਬਣੇ ਹੋਏ ਆ, ਉਹ ਚਾਰ ਛਿੱਲੜ ਦੇਣੇ ਜਾਣਦੇ ਆ, ਉਹਨਾਂ ਕੋਲੇ ਚਾਰ ਛਿੱਲੜ ਹੈਗੇ ਆ। ਆਮ ਆਦਮੀ ਪਾਰਟੀ 'ਚ ਸਧਾਰਨ ਜਿਹੜੇ ਵਰਕਰ ਹੈਗੇ ਉਹ ਜਾ ਕੇ ਮੁਫਤ 'ਚ ਕੰਮ ਭਾਲਦੇ ਆ, ਮੁਫਤ 'ਚ ਪੁਲਿਸ ਕੰਮ ਨਹੀਂ ਕਰਦੀ। ਜੇ ਭਗਵੰਤ ਮਾਨ ਜੀ ਨੇ ਉਹਨਾਂ ਤੋਂ ਕੰਮ ਕੀ ਆ, ਲੋਕਾਂ ਵਾਸਤੇ ਲੋਕਾਂ ਦੇ ਹੀ ਪੁਲਿਸ ਮਾ ਕੇ ਵਰਤਣੀ ਆ ਨਾ, ਤਾਂ ਸਭ ਤੋਂ ਪਹਿਲਾਂ ਤਾਂ ਪੁਲਿਸ ਦੇ ਬਾਈ ਜੀ ਜਿਹੜੇ ਫਾਲਤੂ ਦੇ ਉੱਪਰਲੇ ਖਰਚੇ ਆ ਉਹ ਸਰਕਾਰ ਵੱਲੋਂ ਕੀ ਇਹਨਾਂ ਨੂੰ ਮਿਲਣੇ ਚਾਹੀਦੇ ਆ। ਉਦੋਂ ਬਾਅਦ ਆਪਾਂ ਕੀ ਆ ਅਗਲੀ ਗੱਲ ਕਰ ਸਕਦੇ ਆ। ਹੋਰ ਮੈਂ ਕਹਿਣਾ ਵੀ ਜਿਹੜੇ ਬੰਦਿਆਂ ਨੂੰ ਹੱਥ ਕੜੀ ਲਾਉਣੀ ਬਣਦੀ ਆ, ਸਭ ਤੋਂ ਵੱਡੀ ਗੱਲ ਬਾਈ ਉਹਨਾਂ ਨੂੰ ਤਾਂ ਸਲੂਟ ਮਾਰਨੇ ਪੈਂਦੇ ਆ। ਸਭ ਤੋਂ ਵੱਡੇ ਕ੍ਰਿਮੀਨਲ ਲੋਕ ਕਿਹੜੇ ਨੇ? ਜਿਹੜੇ ਸਾਡੇ ਅੱਜ MLA ਜਾਂ MP ਬਣੇ ਨੇ। ਬੜੀ ਹਾਸੋਹੀਣੀ ਗੱਲ ਆ ਵੀ ਜਿਹੜੇ ਹੁਣ 543 ਬੰਦੇ ਚੁਣੇ ਗਏ ਆ, ਉਹਨਾਂ ਦੇ ਵਿੱਚੋਂ 46% ਬੰਦੇ ਕ੍ਰਿਮੀਨਲ ਆ ਤੇ 170 ਹਾਰਡਕੋਰ ਕ੍ਰਿਮੀਨਲ ਆ ਜਿਹੜੇ ਬਲਾਤਕਾਰ ਕਰਦੇ ਆ, ਜਿਹੜੇ ਮੈਂ ਕਿ ਚੋਰੀਆਂ ਡਕੈਤੀਆਂ ਦੇ, ਇਰਾਦਾ ਕਤਲ ਦੇ ਤੇ ਕਤਲ ਤੱਕ ਦੇ ਪਰਚੇ ਦਰਜ ਆ ਜਿਨ੍ਹਾਂ ਤੇ ਨਾ 170 ਬੰਦੇ ਜਿਹੜੇ 543 ਚ ਐਤਕੀ ਨਵੇਂ ਆਪਣੇ ਲੋਕ ਸਭਾ 'ਚ ਗਏ ਆ। ਤਾਂ ਮੈਂ ਕਹਿਣਾ ਵੀ ਜਿਹੜੇ ਬੰਦਿਆਂ ਨੇ ਕਾਨੂੰਨ ਬਣਾਉਣੇ ਆ, ਜਿਹੜੇ ਬੰਦਿਆਂ ਨੇ ਉਹਨਾਂ ਨੂੰ ਮੈਂ ਕਿ ਕੰਮ ਲੈਣਾ, ਠੀਕ ਹੈ ਨਾ, ਉਹ ਬੰਦੇ ਜਿਹੜੇ ਹੈਗੇ ਆ ਉਹਨਾਂ ਤੋਂ ਅਸੀਂ ਕੀ ਭਲੇ ਦੀ ਆਸ ਕਰ ਸਕਦੇ ਆ? ਹੁਣ ਮੈਂ ਕਹਿਣਾ ਵੀ ਜੇ ਭਗਵੰਤ ਮਾਨ ਨੇ ਮੈਂ ਕਿ 10,000 ਬੰਦਿਆਂ ਦਾ ਤਬਾਦਲਾ ਕਰਤਾ, ਮੈਂ ਪਿੱਛੇ ਜੇ ਗੱਲ ਕੀਤੀ ਸੀ ਜਿਹੜਾ ਲਾਹੌਰ ਫੁੱਦੂ ਬਾਈ ਉਹ ਪਿਸ਼ੌਰ ਫੁੱਦੂ, ਫੁੱਦੂ ਮੈਂ ਕਿ ਡੰਬ ਪਰਸਨ ਨੂੰ ਕਿਹਾ ਜਾਂਦਾ, ਮੈਂ ਕਿ ਜਿਹੜਾ ਬੰਦਾ ਕਿਸੇ ਕੰਮ ਦਾ ਨਾ ਹੋਵੇ। ਹੁਣ ਮਤਲਬ ਕੀ ਹੈ, ਜਿਹੜਾ ਬੰਦੇ ਨੇ ਬਾਈ ਇੱਥੇ ਨਸ਼ਾ ਨਹੀਂ ਰੋਕਿਆ ਦੂਜੇ ਥਾਂ ਵੀ ਨਹੀਂ ਰੋਕਦਾ। ਨੈਕਸ ਜ਼ਰੂਰ ਟੁੱਟੂਗਾ, ਥੋੜਾ ਮੋਟਾ ਫਾਇਦਾ ਹੋ ਸਕਦਾ, ਪਰ ਮੈਂ ਕਹਿਣਾ ਉਹਦੀ ਥਾਂ ਤੇ 5-400 ਬੰਦਾ ਜਿਹੜਾ ਟਰੇਸ ਕੀਤਾ ਹੋਇਆ ਸਾਰਾ ਸਾਰਾ ਸਾਹਮਣੇ ਸਾਰਿਆਂ ਦੇ ਜ਼ਾਹਰ ਹੈਗਾ, ਉਹਨਾਂ ਬੰਦਿਆਂ ਨੂੰ ਮੈਂ ਕਹਿਣਾ ਵੀ ਸਜ਼ਾ ਦੇਣੀ ਬਣਦੀ ਸੀ। ਇਹਨਾਂ ਨੂੰ ਕਾਂ ਮਾਰ ਕੇ ਟੰਗਣੇ ਪੈਣਗੇ, ਵੱਡੇ ਅਫਸਰ ਬੜੇ ਵਿੱਚ ਸ਼ਾਮਲ ਹੈਗੇ ਆ। ਸਭ ਤੋਂ ਵੱਡੀ ਮੈਂ ਕਹਿਣਾ ਸਾਡੇ ਕੋਲ ਐਗਜ਼ਾਮਪਲ ਆ, ਹੁਣ ਮੈਂ ਕਿ ਸਭ ਤੋਂ ਵੱਡਾ ਰਾਮ ਘਚੋਲਾ ਕਿੱਥੇ ਆ? ਇੰਦਰਜੀਤ ਦਾ ਮੈਂ ਕਿ ਇੰਸਪੈਕਟਰ ਦਾ ਕੇਸ ਆ ਸਭ ਤੋਂ ਵੱਡਾ, ਜਿਹਦੇ ਚ ਰਾਜਜੀਤ ਅਜੇ ਤੱਕ ਭਗੌੜਾ ਜਿਹੜਾ SSP ਰਿਹਾ। ਹੁਣ ਮਸਲਾ ਕੀ ਹੈ, ਸਭ ਤੋਂ ਵੱਡਾ ਜਿਹੜਾ ਨਸ਼ੇ ਵਾਲੇ ਕੰਮ ਦੇ ਵਿੱਚ ਕੀ ਆ, ਪੁਰਾਣੇ ਟਾਈਮ ਦੇ ਵਿੱਚ ਇੱਕ ਮੈਂ ਕਹਿੰਦਾ ਭਗਵੰਤ ਮਾਨ ਨੇ ਜੇ ਕੀ ਇੱਛਾ ਸ਼ਕਤੀ ਹੈ ਤਾਂ ਸਭ ਤੋਂ ਵੱਡੀ ਕਾਰਵਾਈ ਕਰਨ ਵਾਲੀ ਆ ਜਿਹੜੇ ਬਾਈ ਜੀ ORG rank ਦਿੱਤੇ ਹੋਏ ਆ ਨਾ, ਜਿਹੜੇ ਮੈਂ ਕਿ ਰੈਂਕ ਉਹ ਕੀ ਹੁੰਦੇ ਆ ਜਿਹੜਾ ਇੰਦਰਜੀਤ ਨੂੰ ਦਿੱਤਾ ਸੀ। ਹੁਣ ਮਤਲਬ ਕੀ ਸੀ ਵੀ ਇੱਕ ਬੰਦੇ ਨੂੰ ਬਾਈ CIA ਦਾ ਇੰਚਾਰਜ ਲਾਇਆ ਜਿਹੜਾ ਹੈੱਡ ਕਾਂਸਟੇਬਲ ਰੈਂਕ ਦਾ ਬੰਦਾ, ਉਹ ਬੰਦਾ ਕੀ ਆ ਇੰਸਪੈਕਟਰ ਦਾ ਉਹਨੂੰ ਰੈਂਕ ਦਿੱਤਾ ਹੋਇਆ, ਉਹ ਮੈਂ ਕਿਹਾ ਕੱਚਾ ਰੈਂਕ ਵੱਜਦਾ ਉਹਦਾ।
ਉਹ ਰੈਂਕ ਦੇ ਕੇ ਉਹ ਬੰਦਾ ਫਿਰ ਕੀ ਆ, ਮੈਂ ਕਹਿੰਦਾ 10-10 20-20 ਕਰੋੜ ਦੀਆਂ ਖੇਪਾਂ ਫੜਦਾ ਵੱਡੀਆਂ। ਪਰ ਖੇਪਾਂ ਫੜ ਕੇ ਜਦੋਂ ਕੇਸ ਜਾ ਕੇ ਅਦਾਲਤਾਂ 'ਚ ਪੇਸ਼ ਹੁੰਦੇ ਆ ਤਾਂ ਉੱਥੇ ਜੱਜ ਪੁੱਛਦਾ ਵੀ ਤੇਰਾ ਰੈਂਕ ਕੀ ਆ? ਉਹ ਕਹਿੰਦਾ ਜੀ ਹੈੱਡ ਕਾਂਸਟੇਬਲ। ਚੱਕੋ ਜੀ ਬੰਦਾ ਬਰੀ। ਉਹ ਬਰੀ ਕਿਉਂ ਹੁੰਦਾ? ਕਿਉਂਕਿ ਬਾਈ ਜੀ ਹਰ ਮਾ ਕੇ ਕੇਸ ਨੂੰ ਮਾ ਕੇ ਬਣਾਉਣ ਵਾਸਤੇ ਜਾਂ ਉੱਥੇ ਜਿਹੜਾ ਸ਼ਹਾਦਤ ਜਿਹੜਾ ਬੰਦਾ ਉਹਨੂੰ ਕੇਸ ਨੂੰ ਤਿਆਰ ਕਰਦਾ, ਉਹਦਾ ਇੱਕ ਰੈਂਕ ਮਿਥਿਆ ਹੋਇਆ। ਇੱਕ NDPS act ਦੇ ਵਿੱਚ ਘੱਟ ਤੋਂ ਘੱਟ ਇੰਸਪੈਕਟਰ ਰੈਂਕ ਦਾ ਬੰਦਾ ਕੀ ਆ ਤਫਤੀਸ਼ ਕਰ ਸਕਦਾ, ਤਫਤੀਸ਼ੀ ਬਣ ਸਕਦਾ। ਉਹ ਹੈੱਡ ਕਾਂਸਟੇਬਲ ਤੋਂ ਜਦੋਂ ਤੁਸੀਂ ਉਹਨਾਂ ਕੇਸਾਂ ਤੇ ਲਾਇਆ ਵਿਆ, ਅੱਜ ਵੀ ਮੈਂ ਕਹਿੰਦਾ ਥਾਣੇ 'ਚ CIA ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਇੰਚਾਰਜ ਲੱਗੇ ਹੋਏ ਆ, ਉਹ ਲੋਕ ਨੇ ਜਿਨ੍ਹਾਂ ਦੇ ਰੈਂਕ ਆਰਜੀ ਰੈਂਕ ਦਿੱਤੇ ਹੋਏ ਤੇ ਹੈਗੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਨੇ। ਤੇ ਮੈਂ ਕਹਿੰਦਾ ਵੀ ਉਹ ਬੰਦਿਆਂ ਨੂੰ ਅਜੇ ਤੱਕ ਉਹਦੀ ਛਾਂਟੀ ਨਹੀਂ ਹੋਈ। ਸਭ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਕਰਨ ਵਾਲਾ ਉਹੀ ਆ ਬਈ, ਜਿਹੜੇ ਆਰਜੀ ਰੈਂਕ ਤੇ ਬੰਦੇ ਕੰਮ ਕਰ ਰਹੇ ਆ, ਉਹਨਾਂ ਨੂੰ ਤੁਸੀਂ ਜਾਂ ਦਫ਼ਤਰਾਂ 'ਚ ਵਰਤ ਲਓ ਜੇ ਕੋਈ ਕਾਬਲ ਬੰਦੇ ਆ। ਪਹਿਲੀ ਗੱਲ ਤਾਂ ਕਾਬਲ ਹੈ ਨਹੀਂ ਬਈ। ਇੰਦਰਜੀਤ ਵਰਗੇ ਜਿਹੜੇ ਬੰਦੇ ਸੀ, ਉਹਨਾਂ ਨੇ ਕੀ ਆ ਚਾਪਲੂਸੀਆਂ ਕਰ ਕਰਕੇ ਰੈਂਕ ਲਏ ਵੇ ਆ। ਜਿਹੜੇ ਅਸਲ ਕਾਬਲ ਬੰਦੇ ਸੀ, ਉਹ ਸਾਰੇ ਦਫ਼ਤਰਾਂ ਦੇ ਵਿੱਚ ਖੁੱਡੇ ਲਾਈਨ ਲਾਏ ਵੇ ਆ, ਜਿਹੜੇ ਅਫਸਰਾਂ ਨੂੰ ਕੋਈ 2 ਰੁਪਏ ਕਮਾ ਕੇ ਨਹੀਂ ਦਿੰਦੇ, ਜਿਹੜੇ ਮੈਂ ਕਿ ਖਰਚੇ ਨਹੀਂ ਕੱਢ ਸਕਦੇ, ਜਿਹੜੇ ਸਧਾਰਨ ਤੇ ਆਮ ਮਾ ਕੇ ਬੰਦੇ ਹੈਗੇ ਆ। ਹੁਣ ਸਭ ਤੋਂ ਪਹਿਲਾਂ ਤਾਂ ਉਹਨਾਂ ਬੰਦਿਆਂ ਨੂੰ ਤੁਸੀਂ ਕੀ ਆ ਸਹੀ ਥਾਵਾਂ ਤੇ ਅਪੁਆਇੰਟ ਕਰੋ। ਤੇ ਜਿਹੜੇ ਬੰਦੇ ਇਹੋ ਜਿਹੇ ਲੱਗੇ ਵੇ ਆ, ਸਭ ਤੋਂ ਵੱਡੀ ਗੱਲ ਤਾਂ ਇੰਦਰਜੀਤ ਨੂੰ ਮੈਂ ਕਿ ਪ੍ਰਮੋਸ਼ਨ ਦੇਣ ਵਾਲੇ ਕੌਣ ਸੀ? ਜਿਹੜੇ ਡੀਜੀਪੀ ਮੈਂ ਕਿ ਸਾਈਨ ਕਰਦੇ ਸੀ ਉਹਨਾਂ ਫਾਈਲਾਂ ਤੇ। ਯਾਰ ਤੁਹਾਡੀਆਂ ਅੱਖਾਂ ਫੁੱਟੀਆਂ ਸੀ? ਐਦੂੰ ਘਟੀਆ ਕੰਮ ਕੀ ਹੋਊ? ਮੈਂ ਕਹਿਣਾ ਵੀ ਪੁਲਿਸ ਨੂੰ ਨਹੀਂ ਪਤਾ ਵੀ NDPS act ਦਾ ਪਰਚਾ ਦੇਣ ਵਾਸਤੇ ਬੰਦੇ ਦੇ ਕੋਲੇ ਘੱਟੋ ਘੱਟ ਉਹਦੀ ਕਾਬਲੀਅਤ ਕੀ ਚਾਹੀਦੀ, ਉਹ ਰੈਂਕ ਕੀ ਚਾਹੀਦਾ। ਸਭ ਤੋਂ ਹਾਸੋਹੀਣੀ ਗੱਲ ਆ ਬਾਈ, ਘੱਟੋ ਘੱਟ 10 ਵੱਡੇ ਕੇਸਾਂ 'ਚ ਸਾਰੇ ਬੰਦੇ ਹੀ ਬਰੀ ਹੋ ਗਏ ਜਿਹੜੇ ਇੰਦਰਜੀਤ ਨੇ ਬਣਾਏ ਸੀ। ਕਾਰਨ ਕੀ ਸੀ? ਵੀ ਹੈੱਡ ਕਾਂਸਟੇਬਲ ਰੈਂਕ ਦਾ ਬੰਦਾ ਇੱਕ ਇੰਸਪੈਕਟਰ ਦੇ ਰੈਂਕ ਨੂੰ ਆਰਜੀ ਰੈਂਕ ਲਈ ਬੈਠਾ ਸੀ ਤੇ ਅਦਾਲਤਾਂ ਦੇ ਵਿੱਚੋਂ ਸਾਰੇ ਕੇਸ ਉੱਡ ਗਏ। ਉਹ ਜਾਣ ਬੁੱਝ ਕੇ ਕੀਤਾ ਗਿਆ, ਉਹ ਹਜੇ ਵੀ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਨੂੰ ਐਕਸ਼ਨ ਲੈਣ ਦੀ ਲੋੜ ਆ। ਜਿਹੜੇ ਬੰਦਿਆਂ ਨੇ ਇਹੋ ਜਿਹੇ ਬੰਦੇ ਨੂੰ ਆਰਜੀ ਰੈਂਕ ਦੇ ਕੇ ਪ੍ਰਮੋਟ ਕੀਤਾ ਹੋਇਆ, ਉਹਨਾਂ ਬੰਦਿਆਂ ਤੇ ਕਾਰਵਾਈ ਕਰਨੀ ਬਣਦੀ ਆ ਯਾਰ। ਉਹਨਾਂ ਨੂੰ ਮੈਂ ਕਿ ਅੱਖਾਂ ਫੁੱਟੀਆਂ ਨੇ? ਮੈਂ ਕਿ ਐਸਐਸਪੀ ਆ, ਡੀਆਈਜੀ, ਆਈਜੀ, ਮੈਂ ਕਿ ਆਈਪੀਐਸ ਕਲੀਅਰ ਕਰਕੇ ਆਉਂਦੇ ਆ। ਦੂਜਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਬਈ, ਮੈਂ ਤੁਹਾਨੂੰ ਇੱਕ ਦੱਸਦਾ ਵੀ ਫੋਰਨ ਦੀ ਪੁਲਿਸਿੰਗ ਦਾ ਇੱਕ ਕੰਮ ਕੀ ਆ, ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਇੱਕ ਨਾ ਰੈਂਕ ਵਾਈਜ਼ ਮੈਂ ਕਿ ਉੱਥੇ ਕੋਈ ਭਰਤੀ ਡਾਇਰੈਕਟ ਨਹੀਂ ਹੁੰਦੀ। ਕੈਨੇਡਾ ਦੇ ਵਿੱਚ ਮੇਰਾ ਦੋਸਤ ਹੈ ਇੱਕ, ਆਸਟ੍ਰੇਲੀਆ ਦੇ ਵਿੱਚ ਸਾਡਾ ਮਿੱਤਰ ਆ ਬੱਬਲ ਇੱਥੋਂ ਮੈਂ ਆਪਣਾ ਰਾਮਪੁਰੇ ਤੋਂ, ਉਹ ਵੀ ਪੁਲਿਸਿੰਗ ਦੇ ਵਿੱਚ ਮੈਂ ਕਿ ਉੱਥੇ ਪਾਰਟ ਪਲੇ ਕਰਦਾ। ਹੁਣ ਉਹ ਸਾਰੇ ਬੰਦੇ ਬਈ ਇੱਕ ਗੱਲ ਦੱਸਦੇ ਆ, ਕਹਿੰਦੇ ਵੀ ਉੱਥੇ ਜਿਹੜੀ ਭਰਤੀ ਹੁੰਦੀ ਹੈ ਇਕੱਲੀ ਕਾਂਸਟੇਬਲ ਦੀ ਹੁੰਦੀ ਹੈ, ਕਾਂਸਟੇਬਲ ਗਾਹਾਂ ਡੀਜੀਪੀ ਬਣਦਾ। ਸਾਡੇ ਸਭ ਤੋਂ ਕਮੀ ਕੀ ਆ? ਇੰਗਲੈਂਡ ਦੇ ਵਿੱਚ ਵੀ ਇਹੀ ਆ, ਕੈਨੇਡਾ ਦੇ ਵਿੱਚ ਵੀ ਇਹੀ ਆ। ਸਾਡੇ ਕੀ ਆ, ਆਈਪੀਐਸ ਵਾਲਾ ਬੰਦਾ ਸਿੱਧਾ ਆ ਕੇ ਬਾਈ ਜੀ ਕੀ ਆ ਐਸਪੀ ਲੱਗ ਜਾਂਦਾ ਜਾਂ ਐਸਐਸਪੀ ਲੱਗ ਜਾਂਦਾ। ਉਹ ਬੰਦਾ ਥੱਲੇ ਵਾਲੇ ਨੂੰ ਕੀੜੇ ਮਕੌੜੇ ਸਮਝਦਾ, ਉਹ ਮੈਂ ਕਿਹਾ ਫਿਰ ਗਾਲਾਂ ਕੱਢ ਕੇ ਕੰਮ ਲੈਂਦਾ ਉਹਨਾਂ ਤੋਂ, ਆਪਦੇ ਆਪ ਨੂੰ ਸੁਪੀਰੀਅਰ ਮੰਨਦਾ। ਜਿਹੜਾ ਉਸ ਤੋਂ ਬਾਅਦ ਮੈਂ ਕਹਿੰਦਾ ਪੀਸੀਐਸ ਕਲੀਅਰ ਕਰਦਾ, ਉਹ ਡੀਐਸਪੀ ਲੱਗ ਜਾਂਦਾ। ਉਦੋਂ ਥੱਲੇ ਫਿਰ ਐਸਆਈ ਸਬ ਇੰਸਪੈਕਟਰ ਦੀ ਭਰਤੀ ਆ ਸਾਡੇ ਤੇ ਸਭ ਤੋਂ ਛੋਟੀ ਕਾਂਸਟੇਬਲ ਦੀ ਭਰਤੀ ਆ। ਤੇ ਕਾਂਸਟੇਬਲ ਨੂੰ ਤਾਂ ਜਿਹੜੇ ਉੱਪਰਲੇ ਅਫਸਰ ਸਬ ਇੰਸਪੈਕਟਰ ਉਹਨੂੰ ਕੀੜੇ ਮਕੌੜੇ ਮੰਨਦਾ, ਠੀਕ ਹੈ। ਡੀਐਸਪੀ ਭਰਤੀ ਹੋਇਆ ਜਿਹੜਾ ਪੀਸੀਐਸ ਆ, ਉਹ ਸਬ ਇੰਸਪੈਕਟਰ ਤੇ ਉਹਨੂੰ ਥੱਲੇ ਨੂੰ ਕੀੜੇ ਮਕੌੜੇ ਮੰਨਦਾ। ਮੈਂ ਕਹਿੰਦਾ ਰੈਂਕ 1 ਤੇ ਭਰਤੀ ਹੋਵੇ, ਜੇ ਭਗਵੰਤ ਮਾਨ ਨੇ ਫੈਸਲਾ ਲੈ ਲੈਣਾ ਪੁਲਿਸਿੰਗ ਦੇ ਮਸਲੇ 'ਚ ਇਕੱਲੇ 'ਚ ਭਰਤੀ ਬਈ ਇਕੱਲੀ ਕਾਂਸਟੇਬਲ ਦੀ ਹੋਵੇ, ਤਾਂ ਕਾਂਸਟੇਬਲ ਦੀਆਂ ਮਜਬੂਰੀਆਂ ਡੀਜੀਪੀ ਨੂੰ ਵੀ ਪਤਾ ਹੋਣਗੀਆਂ। ਅੱਜ ਡੀਜੀਪੀ ਨੂੰ ਜਾ ਕੇ ਤੁਸੀਂ ਨਾ ਬੇਸਿਕ ਗੱਲਾਂ ਪੁੱਛੋਗੇ, ਬੇਸਿਕ ਕੰਮ ਨਹੀਂ ਪਤਾ ਹੁੰਦੇ ਉਹਨਾਂ ਨੂੰ। ਆਈਪੀਐਸ ਨੂੰ ਬੇਸਿਕ ਗੱਲਾਂ ਨਹੀਂ ਪਤਾ ਹੁੰਦੀਆਂ। ਹੁਣ ਮਸਲਾ ਕੀ ਹੈ, ਪੁਲਿਸਿੰਗ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਭਰਤੀ ਹੇਠਲੇ ਗਰਾਊਂਡ ਲੈਵਲ ਤੋਂ ਹੋਣੀ ਚਾਹੀਦੀ ਹੈ। ਦੂਜਾ ਜਿਹੜਾ ਮੈਂ ਕਹਿਣਾ ਵੀ ਅਹਿਮ ਜਿਹੜਾ ਕੰਮ ਸਾਡੇ ਕਰਨ ਵਾਲਾ, ਆਰਜੀ ਰੈਂਕ ਖਤਮ ਕਰਕੇ ਜਿਹੜੇ ਕਾਬਲ ਬੰਦੇ ਹੈਗੇ ਆ, ਜਿਨ੍ਹਾਂ ਕੋਲ ਰੈਂਕ ਵੀ ਹੈਗਾ, ਸਭ ਕੁਝ ਹੈਗਾ, ਪਰ ਉਹ ਦਫ਼ਤਰਾਂ 'ਚ ਖੁੱਡੇ ਲਾਈਨ ਲੱਗੇ, ਉਹਨਾਂ ਨੂੰ ਕੱਢ ਕੇ ਉੱਥੇ ਅਪੁਆਇੰਟ ਕਰੋ।
ਕੱਲੀਆਂ ਬਦਲੀਆਂ ਕਰਕੇ ਨਹੀਂ ਸਰਨਾ। ਇਸੇ ਕਰਕੇ ਤੀਜਾ ਜਿਹੜਾ ਹੈਗਾ ਵੀ ਜਿਹੜੇ ਦਬੰਗ ਬੰਦੇ ਮਾ ਕੇ ਜਿਨ੍ਹਾਂ ਤੋਂ ਹੈਲਪ ਲੈਂਦੇ ਆ, ਉਹ ਉਹਨਾਂ ਬੰਦੇ ਤੋਂ ਹੈਲਪ ਲੈਣੀ ਪਹਿਲਾਂ ਛਡਾਉਣੀ ਪਊਗੀ। ਉਹ ਜਿਹੜਾ ਮਾ ਕੇ ਉਹਨਾਂ ਨੂੰ ਕਾਰਨ ਹੈਗਾ ਉਹਦਾ ਇੱਕੋ ਹੀ, ਖਰਚੇ ਨਹੀਂ ਪੂਰੇ ਹੁੰਦੇ ਥਾਣਿਆਂ ਦੇ। ਤਾਂ ਖਰਚੇ ਪੂਰੇ ਕਰਨ ਦੇ ਸਰਕਾਰ ਉਹਨਾਂ ਨੂੰ ਖਰਚਾ ਪ੍ਰੋਵਾਈਡ ਕਰਾਵੇ, ਹਰ ਚੀਜ਼ ਦਾ ਉਹਨਾਂ ਨੂੰ ਕੀ ਹੈ ਖਰਚਾ ਮਿਲਦਾ ਹੋਵੇ। ਉਦੋਂ ਬਾਅਦ ਜੇ ਬੰਦਾ ਕਰਪਸ਼ਨ ਕਰੂ ਤਾਂ ਫਿਰ ਤੁਸੀਂ ਕਹਿਣ ਜੋਗੇ ਹੋ। ਬੰਦਾ ਬਈ 100 ਰੁਪਏ ਪਿੱਛੇ ਜਦੋਂ ਜ਼ਮੀਰ ਕਰਪਟ ਕਰ ਲੈਂਦਾ ਨਾ, ਫਿਰ ਉਹ 10,000 ਵੀ ਲੈ ਲੈਂਦਾ, ਫਿਰ ਉਹ ਲੱਖ ਵੀ ਲੈਂਦਾ। ਇਹੀ ਕਾਰਨ ਆ ਜਿਹੜਾ ਸਭ ਤੋਂ ਵੱਡਾ ਪੁਲਿਸਿੰਗ ਦੇ ਸਾਡੀ ਫੇਲ ਹੋਣ ਦਾ ਕਾਰਨ ਆ।
ਹੋਰ ਵੀ ਆ, ਮਤਲਬ ਜਿਸ ਤਰ੍ਹਾਂ ਦੇ ਨਾਲ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਭਾਈ ਜਿਹੜਾ ਬੰਦਾ ਹੁਣ ਬਠਿੰਡੇ ਸੀ, ਬਠਿੰਡੇ ਤੋਂ ਬਦਲ ਕੇ ਹੋਰ ਕਿਸੇ ਪਾਸੇ ਜਿਹੜਾ ਸ਼ਿਫਟ ਕਰਤਾ, ਤਨਖਾਹਾਂ ਕਿਸੇ ਦੀਆਂ 15,000 ਨੇ, ਕਿਸੇ ਦੀਆਂ 18,000 ਨੇ, ਉਹ ਹੁਣ ਉੱਥੇ ਜਾਊਗਾ, ਜਾਣ ਆਉਣ ਦਾ ਖਰਚਾ ਉਹਦਾ ਬੜਾ ਹੋ ਜਾਂਦਾ, 10,000 ਪੱਲੇ 5,000 ਪਊ, ਮਹੀਨੇ ਬਾਅਦ 6,000 ਪਊ, ਕਹਿੰਦੇ ਫਿਰ ਉਹ ਘਰ ਦਾ ਖਰਚਾ ਕਿੱਥੋਂ ਚਲਾਊਗਾ?
ਸਭ ਤੋਂ ਬਈ ਇੱਕ ਨੰਬਰ ਦੱਸਦਾ ਜਾਂ ਤੁਸੀਂ ਜਿਹੜੀ ਗੱਲ ਕੀਤੀ ਹੈ, ਸ਼ਾਇਦ ਲੋਕਾਂ ਨੂੰ ਵੀ ਮੈਂ ਕਿ ਬਹੁਤਾਂ ਨੂੰ ਪਤਾ ਨਹੀਂ ਹੁੰਦਾ। ਇਹ ਗੱਲ ਬਾਹਲੀ ਵੱਡੀ ਮੈਟਰ ਤਾਂ ਨਹੀਂ ਕਰਦੀ ਕਿਉਂਕਿ ਬਈ ਪੁਲਿਸ ਵਾਲੇ ਦੀ 24 ਘੰਟੇ ਡਿਊਟੀ ਆ ਵਿਚਾਰੇ ਦੀ। ਜਿਹੜਾ ਸੈਕਸ਼ਨ ਮਾ ਕੇ 22 ਹੈਗਾ ਨਾ ਇਹਨਾਂ ਦਾ ਪੁਲਿਸ ਐਕਟ 1861 ਦੇ ਮੁਤਾਬਕ, ਉਹਨੂੰ ਬੰਦੇ ਨੂੰ ਰੁਕਣਾ ਆਪਦੇ ਥਾਣੇ 'ਚ ਹੀ ਪਊਗਾ, ਇਹ ਰੂਲ ਆ, ਠੀਕ ਹੈ ਨਾ? ਥਾਣੇ ਦੇ ਮਾ ਕੇ ਹਦੂਦ ਦੇ ਅੰਦਰ ਹੀ ਰਹਿਣਾ, ਉਹ ਆਪਦੇ ਘਰ ਨਹੀਂ ਜਾ ਸਕਦਾ। ਤਾਂ ਮੈਂ ਕਹਿਣਾ ਵੀ ਆਪਾਂ ਕਹਿ ਦਿੰਦੇ ਹਾਂ, ਅੱਜ ਪੁਲਿਸ ਵਾਲਿਆਂ ਦੇ ਸਭ ਤੋਂ ਜਵਾਕ ਵੱਧ ਚਿੱਟੇ ਤੇ ਲੱਗੇ ਵੇ ਆ, ਸ਼ਾਇਦ ਬਹੁਤਿਆਂ ਨੂੰ ਨਾ ਪਤਾ ਹੋਵੇ, ਮਾਨਸਾ ਦੇ ਵਿੱਚ 4 ਮੁੰਡੇ ਇੱਕ ਗਲੀ ਦੇ ਵਿੱਚ ਪੁਲਿਸ ਵਾਲਿਆਂ ਦੇ ਮਰੇ ਵੇ ਆ, ਨਾ ਤਾਂ ਇਹਨਾਂ ਕੋਲੇ ਘਰ ਨੂੰ ਦੇਣ ਨੂੰ ਸਮਾਂ, ਠੀਕ ਹੈ। ਮੈਂ ਕਹਿਣਾ ਉਹ ਖਰਚਾ ਨਹੀਂ ਕੋਈ ਬਹੁਤਾ ਖਰਚਾ ਤਾਂ ਮਾ ਕੇ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ 15-20 ਹਜ਼ਾਰ ਰੁਪਇਆ ਰੋਜ਼ ਦਾ ਘਰ ਪੁਲਿਸ ਵਾਲਾ ਆ ਹੀ ਨਹੀਂ ਸਕਦਾ, ਉਹਨੇ ਰਹਿਣਾ ਤਾਂ ਆਪਦੇ ਸਟੇਸ਼ਨ ਤੇ ਹੀ ਹੁੰਦਾ। ਮੈਂ ਕਹਿਣਾ ਵੀ ਉਦੋਂ ਜ਼ਰੂਰੀ, ਤੁਹਾਡੀ ਗੱਲ ਠੀਕ ਹੈ ਵੀ ਇੱਕ ਬੰਦਾ ਆਪਦੇ ਘਰ ਦੇ ਨੇੜੇ ਰਹਿ ਕੇ ਜੇ ਕੰਮ ਕਰਦਾ ਉਹ ਪਰਫਾਰਮੈਂਸ ਉਹਦੀ ਚੰਗੀ ਹੋਊ, ਇੱਕ ਘਰ ਤੋਂ ਦੂਰ ਰਹਿ ਕੇ ਕਰਦਾ ਤਾਂ ਉਹ ਬੰਦੇ ਦੀ ਪਰਫਾਰਮੈਂਸ ਦੇ ਵਿੱਚ ਫਰਕ ਤਾਂ ਪੈਂਦਾ, ਹਰ ਮਹਿਕਮੇ 'ਚ ਹੀ ਪੈਂਦਾ, ਇਕੱਲੀ ਪੁਲਿਸ 'ਚ ਨਹੀਂ ਮੈਂ ਗੱਲ ਕਰਦਾ। ਇੱਕ ਬੰਦੇ ਨੇ ਸ਼ਾਮ ਨੂੰ ਘਰੇ ਆ ਕੇ ਚੰਗੀ ਰੋਟੀ ਖਾਣੀ ਆ ਜਾਂ ਹੋਰ ਕਰਾਂ, ਜਿਹਨੇ ਢਾਬੇ ਦਾ ਖਾਣਾ ਬਾਈ ਜੀ, ਇੱਕ ਨੇ ਮਾ ਕੇ ਮਾਂ ਦੀ ਅਸੀਸ ਹੋਣੀ ਆ, ਘਰ ਵਾਲੀ ਦੀਆਂ ਦੁਆਵਾਂ ਹੋਣੀਆਂ ਨੇ, ਭੈਣ ਦੀਆਂ ਦੁਆਵਾਂ ਹੋਣੀਆਂ ਨੇ ਰੋਟੀ ਦੇ ਵਿੱਚ। ਤੇ ਇੱਕ ਪਾਸੇ ਕੀ ਆ, ਅਸੀਂ ਮੁੱਲ ਦੀ ਢਾਬਿਆਂ ਦੀਆਂ ਰੋਟੀਆਂ ਖਾ ਕੇ ਉੱਥੇ ਮਾੜਾ ਖਾਂਦੇ ਆ, ਮਾੜਾ ਪੀਂਦੇ ਆ, ਆਪਾਂ ਸਾਰੇ ਜਾਣਦੇ ਆ। ਫਿਰ ਉੱਥੇ ਕੀ ਆ, ਲੋਕਾਂ ਨੂੰ ਸ਼ਾਮ ਨੂੰ ਜਿਹੋ ਜਿਹੀ ਰਹਿਣੀ ਬਹਿਣੀ ਬਣ ਜਾਂਦੀ ਆ ਪੁਲਿਸ ਵਾਲਿਆਂ ਦੀ। ਤਾਂ ਪੁਲਿਸ ਵਾਲਿਆਂ ਨੇ ਮੈਂ ਕਿ ਜਿਹੜੇ ਹਾਲਾਤ ਭੋਗਦੇ ਆ, ਉਹ ਤੁਹਾਡੀ ਗੱਲ ਠੀਕ ਹੈ, ਪਰ ਮੈਂ ਕਹਿਣਾ ਫਿਰ ਵੀ ਪੁਲਿਸ ਵਾਲਿਆਂ ਨੂੰ ਨੇੜੇ ਤੇੜੇ ਸ਼ਿਫਟਿੰਗ ਜੇ ਅਸੀਂ ਕਰ ਸਕਦੇ ਆ, ਜਿੰਨਾ ਕਰ ਸਕਦੇ ਆ ਉਹ ਹੋ ਸਕਦੀ ਆ। ਪਰ ਮੈਂ ਤੁਹਾਨੂੰ ਇੱਕ ਦੱਸ ਦਿਆਂ ਵੀ ਬਹੁਤੀ ਕਰ ਵੀ ਨਹੀਂ ਸਕਦੇ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਭਰਤੀਆਂ ਤੁਸੀਂ ਦੇਖੋਗੇ ਨਾ, ਸਭ ਤੋਂ ਵੱਧ ਭਰਤੀਆਂ ਮਾਨਸਾ, ਬਠਿੰਡਾ ਸਾਡੇ ਜ਼ਿਲ੍ਹਿਆਂ ਦੇ ਮੁੰਡੇ ਭਰਤੀ ਹੋਏ ਵੇ ਆ, ਕਿਉਂਕਿ ਬਾਹਰਲੇ ਜਿਹੜੇ ਜ਼ਿਲ੍ਹਿਆਂ ਵਾਲੇ ਮੁੰਡੇ ਹੈਗੇ ਆ ਜ਼ਿਆਦਾਤਰ ਤਾਂ ਫੋਰਨ ਚਲੇ ਗਏ, ਬਹੁਤ ਘੱਟ ਮਾ ਕੇ ਉਹਨਾਂ ਕੋਲੇ ਨਫਰੀ ਹੈਗੀ ਆ। ਨਫਰੀਆਂ ਜਦ ਇੱਥੋਂ ਆ ਉਹਨਾਂ ਨੂੰ ਬਾਹਰ ਤਾਂ ਅਪੁਆਇੰਟ ਕਰਨਾ ਹੀ ਪਊਗਾ। ਪਰ ਮੈਂ ਕਹਿਣਾ ਵੀ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ ਬਣਦਾ, ਜਿਹੜੇ ਸਭ ਤੋਂ ਵੱਡੇ ਮਸਲੇ ਹੈਗੇ ਆ ਉਹ ਕਰਨੇ ਬਣਦੇ ਆ। ਤੇ ਦੂਜੀ ਵੱਡੀ ਗੱਲ ਇਹ ਆ ਕਿ ਜੇ ਪੰਜਾਬ ਨੂੰ ਸਹੀ ਲੀਹ ਤੇ ਲੈ ਕੇ ਆਉਣਾ, ਪੁਲਿਸਿੰਗ ਨੂੰ ਸੁਧਾਰਨਾ, ਤਾਂ ਇੱਕ ਪ੍ਰਕਾਸ਼ ਸਿੰਘ ਨਾਂ ਦਾ ਬਾਈ ਜੀ ਯੂਪੀ ਦੇ ਵਿੱਚ IPS ਹੋਇਆ, ਬਾਕਮਾਲ ਬੰਦਾ, ਉਹਦੀਆਂ ਬੁੱਕਸ ਵੀ ਲਿਖੀਆਂ, ਉਹਦੇ ਪੜ੍ਹਨ ਵਾਲੀਆਂ ਕਿਤਾਬਾਂ ਨੇ। ਉਹ ਬੰਦੇ ਨੇ ਇੱਕ ਕੇਸ ਦਰਜ ਕੀਤਾ ਸੀ 1996 ਦੇ ਵਿੱਚ, 10 ਸਾਲ ਬਾਅਦ ਉਹਦਾ ਫੈਸਲਾ ਆਉਂਦਾ 2006 ਦੇ ਵਿੱਚ। ਉਹਦੇ ਵਿੱਚ ਫਿਰ ਕੀ ਆ, ਮੈਂ ਕਹਿੰਦਾ ਵੀ ਕਈ ਤਰ੍ਹਾਂ ਦੀਆਂ ਸੁਪਰੀਮ ਕੋਰਟ ਕੀ ਆ ਨਿਰਦੇਸ਼ ਜਾਰੀ ਕਰ ਦਿੰਦੀ ਆ ਸਾਰੇ ਸਟੇਟਾਂ ਨੂੰ ਵੀ ਜੇ ਪੁਲਿਸਿੰਗ ਤੋਂ ਸਹੀ ਕੰਮ ਲੈਣਾ ਤਾਂ ਆਹ ਤੁਹਾਨੂੰ ਭਾਈ ਪੁਆਇੰਟਸ ਦੇ ਉੱਤੇ ਕੰਮ ਕਰਨਾ ਪਊ। ਤੇ ਸਾਰੀਆਂ ਪੁਲਿਸਾਂ ਗਲਤ ਐਫੀਡੇਵਿਟ ਦੇ ਕੇ, ਜਿਹੜਾ ਮੈਂ ਕਿ ਸਟੇਟਾਂ ਦੀਆਂ ਜਿਹੜੀਆਂ ਪੁਲਿਸ ਮੈਂ ਕਿ ਹੈਗੀਆਂ ਨੇ, ਉਹ ਗਲਤ ਐਫੀਡੇਵਿਟ ਦਿੰਦੀਆਂ ਵੀ ਹਾਂਜੀ ਅਸੀਂ ਇਹ ਕਰਤਾ।
ਉਹ ਮੇਨ ਕੁਛ ਕੁ ਗੱਲਾਂ ਨੇ ਮੈਂ ਦੱਸਣੀਆਂ ਵੀ ਚਾਹੁੰਦਾ, ਪਰ ਉਦੋਂ ਪਹਿਲਾਂ ਮੈਂ ਇੱਕ ਇੰਟਰਸਟਿੰਗ ਗੱਲ ਸੁਣਾਉਣਾ। ਪ੍ਰਕਾਸ਼ ਸਿੰਘ ਕਹਿੰਦਾ ਵੀ ਮੈਂ ਨਾ ਆਪਦੇ ਮੈਂ ਕਿ ਸਰਕਾਰ ਨੂੰ, ਯੂਪੀ ਸਰਕਾਰ ਨੂੰ ਕਹਿੰਦਾ ਮੈਂ ਲਿਖ ਕੇ ਭੇਜ, ਜਦੋਂ ਡੀਜੀਪੀ ਸੀਗਾ, ਕਹਿੰਦਾ ਮੈਂ ਆਖਿਆ ਮੈਂ ਤੁਹਾਨੂੰ 10 IPS ਤੇ 10 IAS ਬੰਦਿਆਂ ਦੇ ਕਰਪਟ ਦੇ ਮੈਂ ਤੁਹਾਨੂੰ ਲਿਸਟ ਭੇਜ ਰਿਹਾ, ਤੁਹਾਨੂੰ ਜਿਹੜੇ ਮੈਂ ਆਖਿਆ ਕਿ ਇਹਦੇ ਨਾਲ ਡਾਕੂਮੈਂਟ ਜਿਹੜੇ ਵੀ ਚਾਹੀਦੇ ਉਹ ਡਾਕੂਮੈਂਟ ਵੀ ਕਹਿੰਦਾ ਮੈਂ ਪ੍ਰੋਵਾਈਡ ਕਰਾ ਦੇਣਾ ਤੁਹਾਨੂੰ, ਜਿਹੜੇ ਮੈਂ ਕਿ ਚਾਹੀਦੇ ਆ, ਵੀ ਇਹਨਾਂ ਨੂੰ ਸਹੀ ਇਹਨਾਂ ਦੇ ਸਬੂਤ ਸਮਝ ਲਓ ਫਸਾਉਣ ਵਾਸਤੇ। ਕਹਿੰਦਾ ਵੀ ਮੈਂ ਹੁਣ ਭੇਜਤੇ, ਸਾਰੀ ਲਿਸਟ ਭੇਜਤੀ। ਉਦੋਂ ਬਾਅਦ ਕਹਿੰਦਾ ਮੈਨੂੰ 2-4 ਮਹੀਨਿਆਂ ਬਾਅਦ ਮੈਨੂੰ ਇੱਕ ਹੋਰ ਸੀਨੀਅਰ ਅਫਸਰ ਨੇ ਕਹਿੰਦਾ ਵੀ ਮੇਰੇ ਨਾਲ ਗੱਲ ਕੀਤੀ। ਉਹ ਕਹਿੰਦਾ ਵੀ ਤੂੰ ਤਾਂ ਸਰਕਾਰ ਦਾ ਕੰਮ ਹੀ ਸੌਖਾ ਕਰਤਾ। ਕਹਿੰਦਾ ਕਿਵੇਂ? ਕਹਿੰਦਾ ਤੂੰ ਤਾਂ ਉਹਨੂੰ ਛਾਂਟੀ ਕਰਕੇ ਦੇਤੀ ਵੀ ਆਹ ਬੰਦੇ ਕੰਮ ਦੇ, ਇਹਨਾਂ ਨੂੰ ਲਾ ਲਓ ਕੰਮ ਤੇ, ਕਿਉਂਕਿ ਕਰਪਟ ਬੰਦੇ ਦੀ ਤਾਂ ਲੋੜ ਆ ਸਰਕਾਰਾਂ ਨੂੰ। ਇਹੀ ਸਭ ਤੋਂ ਵੱਡੀ ਗੱਲ ਆ। ਉਹ ਕਹਿੰਦਾ ਸਾਰੇ ਬੰਦੇ ਫਿਰ ਉਹ ਕੀ ਆ ਅਹੁਦਿਆਂ ਤੇ ਅਪੁਆਇੰਟ ਕੀਤੇ ਗਏ ਜਿਨ੍ਹਾਂ ਦੀ ਕਹਿੰਦਾ ਮੈਂ ਲਿਸਟ ਦਿੱਤੀ ਸੀ। ਰੌਲਾ ਇਹ ਆ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਸਰਕਾਰਾਂ ਦੀ ਨੀਅਤ ਸਾਫ਼ ਹੋਵੇ ਨਾ। ਤਾਂ ਹੁਣ ਉਹਦੇ 'ਚ ਸਭ ਤੋਂ ਵੱਡੀ ਗੱਲ ਉਹਨਾਂ ਨੇ ਆਖਿਆ ਸੀਗਾ, ਇੱਕ ਤਾਂ ਪੁਲਿਸ ਤੇ ਲੋਕਾਂ ਦਾ ਆਪਸ ਵਿੱਚ ਤਾਲਮੇਲ ਚੰਗਾ ਬਣਾਉਣ ਵਾਸਤੇ ਉਹਨਾਂ ਨੇ ਮੈਂ ਕਿ ਕੀ ਆ ਕੁਛ ਮੈਂ ਕਿ ਮੈਥਡ ਦਿੱਤੇ ਸੀ, ਤਰੀਕੇ ਦਿੱਤੇ ਸੀ। ਉਹ ਤਰੀਕੇ ਸੁਪਰੀਮ ਕੋਰਟ ਨੇ ਵੀ ਮੰਨੇ ਸੀ ਵੀ ਹਾਂਜੀ ਲੋਕਾਂ 'ਚ ਫਰੈਂਡਲੀ ਰਿਲੇਸ਼ਨ ਹੋਣਾ ਚਾਹੀਦਾ। ਸਭ ਤੋਂ ਵੱਡੀ ਗੱਲ, ਇੱਕ ਸਬ ਇੰਸਪੈਕਟਰ ਦੀ ਜਾਂ ਡੀਜੀਪੀ ਦੀ ਘੱਟ ਤੋਂ ਘੱਟ ਬਾਈ ਜੀ ਇੱਕ ਅਹੁਦੇ ਤੇ ਜਾਂ ਇੱਕ ਥਾਂ ਤੇ ਜਿਹੜੀ ਨਿਯੁਕਤੀ ਹੁੰਦੀ ਉਹ ਘੱਟੋ ਘੱਟ 2 ਸਾਲ ਹੋਵੇ। ਉਹਦਾ ਕਾਰਨ ਕੀ ਆ? ਹੁਣ ਤੁਸੀਂ ਪਿੱਛੇ ਦੇਖਿਆ ਹੋਊ ਇੱਥੋਂ ਵਾਲਾ ਜਿਹੜਾ ਆਪਣਾ ਸੰਧਵਾਂ, ਜਿਹੜਾ ਕੁਲਤਾਰ ਸੰਧਵਾਂ ਦਾ ਭਰਾ, ਇੱਕ ASI ਨੂੰ ਗੰਦੀਆਂ ਗਾਲਾਂ ਦੇ ਰਿਹਾ। ਯਾਰ ਸ਼ਰਮ ਵਾਲੀ ਗੱਲ ਆ, ਉਹ ਕਿਉਂ ਦੇ ਰਿਹਾ? ਕਿਉਂਕਿ ਉਹਦੇ ਹੱਥ 'ਚ ਪਾਵਰ ਆ ਉਹਨੂੰ ਬਦਲਣ ਦੀ। ਬਾਈ ਜੀ 2 ਸਾਲ ਇੱਕ ASI ਲੱਗਿਆ ਹੋਵੇ, ਉਹਨੂੰ ਕੋਈ ਬਦਲ ਨਾ ਸਕਦਾ ਹੋਵੇ, ਅਗਲਾ ਫਿਰ ਝੇਪ ਕਿਉਂ ਮੰਨੂਗਾ? 2 ਸਾਲ ਉਹਦੀ ਬਦਲੀ ਨਾ ਹੋ ਸਕਦੀ ਹੋਵੇ, ਉਹ ਬੰਦਾ ਫਿਰ ਕੀ ਠੋਕ ਕੇ ਆਪਦਾ ਮੈਂ ਕਹਿਣਾ ਵੀ ਦਲੇਰੀ ਨਾਲ ਕੰਮ ਕਰੂਗਾ। ਤੇ ਜਦੋਂ ਤੁਸੀਂ ਬਾਈ ਜੀ ਕੀ ਆ ਮੈਂ ਕਿ ਇਹਨਾਂ ਦੇ ਹੱਥ ਬਦਲੀ ਫੜਾ ਰੱਖੀ ਆ, ਇਸੇ ਕਰਕੇ ਉਹ 'ਚ ਕਿਹਾ ਸੀ ਕਿ ਮੈਂ ਕਿ ਜਿਹੜੇ ਪੋਲੀਟੀਸ਼ੀਅਨ ਹੈਗੇ ਆ ਉਹਨਾਂ ਦਾ ਪੁਲਿਸਿੰਗ ਦੇ ਵਿੱਚ ਕੀ ਆ ਜ਼ਿਆਦਾ ਰੋਲ ਨਹੀਂ ਹੋਣਾ ਚਾਹੀਦਾ, ਉਹਨਾਂ ਦਾ ਉਹਦੇ 'ਚ ਇੰਟਰਫੇਅਰ ਨਹੀਂ ਜ਼ਿਆਦਾ ਹੋਣਾ ਚਾਹੀਦਾ। ਇਹ ਸੁਪਰੀਮ ਕੋਰਟ ਨੇ ਨਿਰਦੇਸ਼ ਜਾਰੀ ਕੀਤੇ ਆ। ਉਸ ਤੋਂ ਬਿਨਾਂ ਉਹਨਾਂ ਨੇ ਬਾਈ ਜੀ ਸਟੇਟ ਸਿਕਿਉਰਿਟੀ ਕਮਿਸ਼ਨ ਬਣਾਉਣ ਦੀ ਗੱਲ ਕੀਤੀ ਸੀ, ਸਟੇਟ ਦੇ ਮੈਂ ਕਿ ਸਰਕਾਰ ਦੇ ਤੇ ਜਿਹੜੇ ਮੈਂ ਕਿ ਪੁਲਿਸ ਅਧਿਕਾਰੀ ਉਹਨਾਂ ਦੇ ਵਿੱਚ ਆਪਸ ਵਿੱਚ ਰਿਲੇਸ਼ਨ ਕਿਹੋ ਜਿਹੇ ਹੋਣੇ ਚਾਹੀਦੇ ਆ, ਉਹ ਸਪੈਸੀਫਿਕ ਮੈਂ ਉਹਨਾਂ ਦੱਸਿਆ ਸੀ ਵੀ ਉਹਨਾਂ ਦਾ ਕੋਈ ਇੰਟਰਫੇਅਰ ਨਾ ਹੋਵੇ। ਵੱਡੀ ਸਭ ਤੋਂ ਜਿਹੜੀ ਤੁਹਾਨੂੰ ਅਪੁਆਇੰਟਮੈਂਟ ਆਖੀ ਸੀ ਵੀ ਘੱਟ ਤੋਂ ਘੱਟ ਡੀਜੀਪੀ ਦੀ ਚਾਹੇ ਛੋਟੇ ਰੈਂਕ ਦੀ ਸਬ ਇੰਸਪੈਕਟਰ ਆ ਚਾਹੇ ਇੰਸਪੈਕਟਰ ਆ, ਮਿਨੀਮਮ 2 ਸਾਲ ਇੱਕ ਥਾਂ ਤੇ ਅਪੁਆਇੰਟ ਹੋਵੇ। ਅੱਜ ਤੁਸੀਂ ਬੰਦਾ ਚੱਕ ਕੇ ਬਦਲ ਦਿੰਦੇ ਹੋ, ਹੋਰ ਬੰਦਾ ਪੁਰਾਣੇ ਕੇਸਾਂ ਦੇ ਵਿੱਚ ਆ ਕੇ ਜਦੋਂ ਤਫਤੀਸ਼ੀ ਬਣ ਜਾਂਦਾ, ਉਹਨੂੰ ਪੁਰਾਣਾ ਬੇਸ ਨਹੀਂ ਪਤਾ ਹੁੰਦਾ, ਆਧਾਰ ਨਹੀਂ ਪਤਾ ਹੁੰਦਾ। ਤੀਜੀ ਜਿਹੜੀ ਅਹਿਮ ਗੱਲ ਆਖੀ ਸੀ, ਹੁਣ ਸਾਡੇ ਕੀ ਇੱਕ ਆਈਓ ਲਾ ਦਿੱਤਾ ਜਾਂਦਾ ਕੇਸ ਦੇ ਉੱਤੇ, ਉਹੀ ਬਾਈ ਜੀ ਜਾ ਕੇ ਫਿਰ ਸਾਰੀ ਤਫਤੀਸ਼ ਕਰਦਾ, ਸਾਰੇ ਡਾਕੂਮੈਂਟ ਇਕੱਠੇ ਕਰਦਾ। ਫੋਰਨ ਦੇ ਵਿੱਚ ਕੀ ਆ, ਮੰਨ ਲਓ ਇੱਥੇ ਕ੍ਰਾਈਮ ਹੁੰਦਾ ਵਾਰਦਾਤ ਤੇ, ਉੱਥੇ ਪਹਿਲਾਂ ਆ ਕੇ ਬੰਦੇ ਜਿਹੜੇ ਮੈਂ ਕਿ ਪਹਿਲਾਂ ਪੁਲਿਸ ਦੀ ਟੁਕੜੀ ਪਹੁੰਚਦੀ ਆ, ਉਹ ਆ ਕੇ ਬਾਈ ਜੀ ਘੇਰਾਬੰਦੀ ਕਰ ਦਿੰਦੀ ਆ, ਉੱਥੇ ਮਾਰਕਿੰਗ ਕਰਨ ਦੇ ਬੰਦਾ ਨੇੜੇ ਨਾ ਆਵੇ। ਦੂਜੇ ਆ ਕੇ ਫੋਰੈਂਸਿਕ ਵਾਲੇ ਫਿਰ ਸਬੂਤ ਇਕੱਠੇ ਕਰਦੇ ਆ। ਤੀਜਾ ਫਿਰ ਕੀ ਆ, ਉਹਦੇ ਕੇਸ ਦੇ ਸਾਰੇ ਮੈਂ ਕਿ ਕੀ ਆ ਤੱਥ ਇਕੱਠੇ ਕਰਦੇ ਆ, ਉਹਨੂੰ ਫਿਰ ਕੀ ਆ ਕੰਮ ਨੂੰ ਡਿਵਾਈਡ ਕਰਤਾ। ਜਦੋਂ ਕੰਮ ਬਾਈ ਜੀ 3-4 ਥਾਂ ਵੰਡਿਆ ਗਿਆ ਤਾਂ ਫਿਰ ਕਰਪਸ਼ਨ ਦੇ ਚਾਂਸ ਹੀ ਨਹੀਂ ਰਹਿੰਦੇ। ਤਾਂ ਇਸੇ ਕਰਕੇ ਉਹਨਾਂ ਨੇ ਆਖਿਆ ਜੀ ਤਫਤੀਸ਼ੀ ਮਾ ਕੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਲੱਗ ਤੋਂ ਹੋਵੇ, ਜਿਹੜੇ ਡਾਕੂਮੈਂਟੇਸ਼ਨ ਉਹ ਅਲੱਗ ਤੋਂ ਹੋਵੇ। ਤਾਂ ਇਸ ਢੰਗ ਦੇ ਨਾਲ ਜੇ ਪੁਲਿਸ ਕੰਮ ਕਰੂਗੀ ਨਾ ਬਹੁਤ ਫਰਕ ਪੈ ਜਾਊਗਾ। ਇਹ ਜਿਹੜੇ ਮੇਨ ਜਿਹੜੇ ਮਾ ਕੇ ਹੈਗੇ ਆ, ਬਾਕੀ ਪਬਲਿਕ ਕੰਪਲੇਂਟ ਅਥਾਰਟੀ ਬਣਾਉਣ ਦੀ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਵੀ ਪਬਲਿਕ ਨੂੰ ਕੋਈ ਯਾਰ ਕੰਪਲੇਂਟ ਹੈਗੀ ਆ, ਪੁਲਿਸ ਵਾਲੇ ਜਿਵੇਂ ਜਿਹੜਾ ਬਿਹੇਵ ਗਲਤ ਕਰਦੇ ਆ, ਹੋਰ ਕਰਦੇ ਆ, ਸੁਣਵਾਈ ਵਾਲਾ ਕੋਈ ਨਹੀਂ।
ਤਾਂ ਉੱਥੇ ਜਿਹੜੀ ਸੁਣਵਾਈ ਵਾਸਤੇ ਇੱਕ ਪਬਲਿਕ ਮਾ ਕੇ ਜਿਹੜੀ ਅਥਾਰਟੀ ਬਣਾਈ ਸੀ, ਉਹ ਇਸੇ ਵਾਸਤੇ ਬਣਾਈ ਸੀ ਵੀ ਲੋਕਾਂ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਘੱਟੋ ਘੱਟ ਉਹਦੀ ਪਹੁੰਚ ਸਰਕਾਰ ਤੱਕ ਹੋਵੇ। ਕੋਈ ਮੁਲਾਜ਼ਮ ਜੇ ਗਲਤ ਮਾ ਕੇ ਉਹਨਾਂ ਨਾਲ ਮਿਸਬਿਹੇਵ ਕਰਦਾ ਜਾਂ ਉਹਨਾਂ ਦੀ ਗੱਲ ਨਹੀਂ ਸੁਣਦਾ, ਅੱਜ ਤੁਸੀਂ ਥਾਣੇ ਜਾਓ, ਤੁਹਾਡੀ FIR ਦਰਜ ਨਹੀਂ ਹੁੰਦੀ, ਜ਼ੋਰ ਲਾ ਲਓ। ਪਹਿਲਾਂ ਤੁਹਾਨੂੰ ਫੋਨ ਕਰਨਾ ਕਿਸੇ ਘੜਾ ਮਚੌਰੀ ਤੋਂ ਕਰਾਉਣਾ ਪਊ, ਜਿਨ੍ਹਾਂ ਤੋਂ ਖਰਚਾ ਲੈਂਦੇ ਆ, ਲੱਤ ਥੱਲੇ ਦੀ ਲੰਘਣਾ ਪੈਂਦਾ। ਤਾਂ ਇਹ ਜਿਹੜੀਆਂ ਬੇਸਿਕ ਜਿਹੜੀਆਂ ਮੇਨ ਗੱਲਾਂ ਨੇ, ਉਹਨਾਂ ਦੇ ਉੱਤੇ ਮੈਂ ਕਿ ਸਾਨੂੰ ਕੰਮ ਕਰਨ ਦੀ ਲੋੜ ਹੈਗੀ ਆ, ਜਿਹੜੇ ਮੇਨ ਦੱਸੇ ਆ। ਤੇ ਉਸ ਤੋਂ ਬਿਨਾਂ ਪੰਜਾਬ ਦੇ ਹਾਲਾਤ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਨਾ ਜਸ਼ ਜਿਹੜੇ ਲੱਗ ਰਹੇ ਆ, ਬਹੁਤ ਮਾੜੇ ਹੋਣ ਵਾਲੇ ਆ, ਕਿਉਂਕਿ ਇਹ ਜਿਹੜੀਆਂ ਏਜੰਸੀਆਂ ਦੀ ਗੱਲ ਕੀਤੀ ਜਾਂਦੀ ਆ ਵਾਰ-ਵਾਰ ਜਾਂ ਸਟੇਟ ਨੂੰ ਡਿਸਟਰਬ ਪਹਿਲਾਂ ਵੀ ਰੱਖਿਆ ਗਿਆ, ਜਿਹੜਾ 80 ਤੋਂ ਲੈ ਕੇ 95 ਤੱਕ ਅਸੀਂ ਦਹਾਕਾ ਮਾ ਕੇ ਸਾਰਾ ਭੋਗਿਆ ਲੋਕਾਂ ਨੇ, ਉਹਦੇ ਵਿੱਚ ਮੈਂ ਕਹਿਣਾ ਲੋਕਾਂ ਦਾ ਕਸੂਰ ਓਨਾ ਨਹੀਂ ਸੀ ਜਿੰਨਾ ਬਾਹਰਲੇ ਮਾ ਕੇ ਜਿਹੜੇ ਆਏ ਸੀਗੇ, ਉਹਨਾਂ ਨੇ ਬੜਾ ਡਿਸਟਰਬੈਂਸ ਕ੍ਰੀਏਟ ਕੀਤੀ ਸੀ ਤੇ ਉਹ ਕ੍ਰੀਏਟ ਪੰਜਾਬ 'ਚ ਹੁਣ ਆਉਣੀ ਸ਼ੁਰੂ ਹੋ ਗਈ। ਭਗਵੰਤ ਮਾਨ ਜੀ ਨੂੰ ਮੈਂ ਇੱਕ ਗੱਲ ਕਹਿਣਾ ਕਿ ਪੰਜਾਬ 'ਚ ਆਉਣ ਵਾਲੇ ਸਮੇਂ ਦੇ ਵਿੱਚ ਨਾ ਇੰਨਾ ਕਮਾ ਕੇ ਇੱਥੇ ਅਰਾਜਕਤਾ ਫੈਲਾਉਣੀ ਆ ਉਹਨਾਂ ਨੇ, ਕਿਉਂਕਿ ਸਰਕਾਰ ਉਹ ਡੇਗਣੀ ਚਾਹੁੰਦੇ ਆ। ਹੋਰ ਪਾਸੇ ਫੌੜ ਉਹਨਾਂ ਦਾ ਪੈ ਰਿਹਾ, 92 ਇਹਨਾਂ ਕੋਲੇ MLA ਆ, ਵਿਰੋਧੀ ਵੀ ਕਰੀ ਜਾਂਦਾ ਜਿਹੜੇ ਹੁਣ ਟਿਕਟ ਵਰਤੀ ਜਾਂਦਾ, ਇਕੱਲੀ ਉਹ ਜਲੰਧਰ ਵਾਲੀ ਇਲੈਕਸ਼ਨ ਹੀ ਜਿੱਤਣੀ ਉਹਨਾਂ ਨੇ, ਹੋਰ ਕੁਝ ਨਹੀਂ, ਵੀ ਇੰਨੇ ਬੰਦੇ ਜੀ ਟੁੱਟ ਗਏ ਜੀ, 45 ਬੰਦੇ ਸੰਪਰਕ 'ਚ ਆ। ਪਰ ਮੈਂ ਕਹਿਣਾ ਵੀ ਇਹ ਸਾਰੇ ਕਾਸਾ ਜਿਹੜਾ ਹੈਗਾ ਨਾ, ਉਹ ਇਸ ਕਰਕੇ ਮਾਹੌਲ ਬਣਾਇਆ ਜਾ ਰਿਹਾ, ਪੰਜਾਬ ਦਾ ਮਾਹੌਲ ਡਿਸਟਰਬ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਵੱਖਵਾਦੀ ਸੋਚ ਨੂੰ ਫੇਰ ਮਾ ਕੇ ਬੜਾਵਾ ਵੀ ਦਿੱਤਾ ਜਾ ਰਿਹਾ। ਇਹਨੂੰ ਕੰਟਰੋਲ ਕਰਨ ਵਾਸਤੇ ਬਾਈ ਜੀ ਦੋ ਮੈਥਡ ਆ, ਮੈਂ ਦੋਨਾਂ ਮੈਥਡਾਂ ਦੀ ਗੱਲ ਜ਼ਰੂਰ ਤੁਹਾਡੇ ਮੈਂ ਚੈਨਲ ਤੇ ਕਰਨਾ ਚਾਹੁੰਦਾ, ਤਾਂ ਕਿ ਜਿਹੜੀ ਗੱਲ ਹੈ ਵੱਧ ਤੋਂ ਵੱਧ ਭਰਾ ਸ਼ੇਅਰ ਵੀ ਕਰਿਓ ਜੇ ਜਿਹਨੂੰ ਚੰਗੀ ਲੱਗੀ, ਕਿਉਂਕਿ ਉਹ ਇੰਡੀਆ ਦੇ ਵਿੱਚ ਪਹਿਲਾਂ ਅਪਣਾਏ ਜਾ ਚੁੱਕੇ ਆ। ਸਭ ਤੋਂ ਪਹਿਲਾਂ ਕੀ ਆ, ਸਾਡੇ ਇੰਡੀਆ 'ਚ ਇੱਕ ਸੁਰੇਸ਼ ਖੋਪੜੇ ਨਾਂ ਦਾ ਬੰਦਾ ਸੀ, ਮੁੰਬਈ ਦੇ ਵਿੱਚ ਮਾ ਕੇ ਬੰਦਾ ਅਪੁਆਇੰਟ ਹੁੰਦਾ। ਉਹ ਕੀ ਕਰਦਾ ਆਪਦੇ ਏਰੀਏ 'ਚ ਬਾਈ ਜੀ ਇੱਕ ਪੈਟਰਨ ਉਹਨੇ ਮਾ ਕੇ ਅਡਾਪਟ ਕੀਤਾ, ਉਹਨੇ 70 ਮੁਹੱਲਾ ਕਮੇਟੀਆਂ ਬਣਾਈਆਂ। ਮੁਹੱਲਾ ਕਮੇਟੀਆਂ ਬਣਾ ਕੇ ਉੱਥੇ ਮੁਸਲਮਾਨ ਤੇ ਹਿੰਦੂਆਂ ਦਾ ਕਾਫੀ ਜ਼ਿਆਦਾ ਮਾ ਕੇ ਉਦੋਂ ਟਸਲ ਚੱਲ ਰਹੀ ਸੀ। ਉਹਨੇ ਲੋਕਾਂ 'ਚ ਇੰਨਾ ਕੁ ਵਧੀਆ ਇੱਕ ਕਾਂਸਟੇਬਲ ਨੂੰ ਇੱਕ ਮੁਹੱਲਾ ਕਮੇਟੀ ਦਾ ਇੰਚਾਰਜ ਲਾਇਆ ਸੀ, ਉਹਨਾਂ 'ਚ ਐਡਾ ਕੁ ਵਧੀਆ ਫਰੈਂਡਲੀ ਮਾਹੌਲ ਬਣਾਤਾ ਉਹਨਾਂ ਨੇ। 93 ਦੇ ਵਿੱਚ ਬੰਬੇ ਦੇ ਵਿੱਚ ਦੰਗੇ ਹੁੰਦੇ ਆ ਤੇ ਜਿਹੜਾ ਉਹਨਾਂ ਏਰੀਆ ਸੀਗਾ, ਠੀਕ ਆ, ਮਾਰਵੰਡੀ ਏਰੀਆ, ਮੈਂ ਕਿਹਾ ਅੱਜ ਵੀ ਉਹ ਇੱਕ ਹਲਕਾ ਗਾ, ਉਸ ਏਰੀਆ ਦੇ ਵਿੱਚ ਬਾਈ ਜੀ ਇੱਕ ਸਿੰਗਲ ਬੰਦੇ ਦੇ ਸੱਟ ਵੀ ਨਹੀਂ ਲੱਗਦੀ, ਨਾ ਹੀ ਕੋਈ ਸਿੰਗਲ ਮਾ ਕੇ ਕੋਈ ਬੰਦਾ ਉਸ ਮਾਹੌਲ ਦਾ ਸ਼ਿਕਾਰ ਬਣਦਾ, ਨਾ ਹੀ ਕੋਈ ਕਤਲ ਹੁੰਦਾ, ਤੇ ਸਾਰਾ ਜਿਹੜਾ ਮਾ ਕੇ ਸੀਗਾ ਏਰੀਆ ਉਹ ਸਾਰਾ ਸੇਫ ਰਹਿੰਦਾ, ਸਿਰਫ ਇੱਕ ਬੰਦੇ ਦੇ ਐਫਰਟ ਕਰਕੇ, ਉਹ ਵੀ ਪੁਲਿਸਿੰਗ ਦਾ ਕੰਮ ਸੀ, ਪੁਲਿਸ ਅਫਸਰ ਨੇ। ਇਹੋ ਜਿਹੇ ਮਾ ਕੇ ਤਰੀਕੇ ਦੇ ਨਾਲ ਪੁਲਿਸ ਨੂੰ ਹੁਣ ਲੋਕਾਂ ਦੇ ਨਾਲ ਫਰੈਂਡਲੀ ਹੋ ਕੇ ਨਾ ਇੱਕ ਮਾਹੌਲ ਬਣਾਉਣਾ ਪਊ, ਲੋਕਾਂ ਨੂੰ ਫੇਥ ਹੋਵੇ। ਦੂਜਾ ਜਨਮੈਤਰੀ ਸਕੀਮ ਇੱਕ ਕੇਰਲਾ ਦੇ ਵਿੱਚ ਚੱਲੀ ਆ, ਉਹ ਸਾਰੇ ਲੋਕਾਂ ਨੂੰ ਸਮਝਣੀ ਚਾਹੀਦੀ ਆ। ਉਹ ਜਨਮੈਤਰੀ ਸਕੀਮ 2008 ਦੇ ਵਿੱਚ ਲਾਂਚ ਕੀਤੀ ਗਈ। ਉਹ ਸਕੀਮ ਦੇ ਵਿੱਚ ਬਾਈ ਜਸ਼ ਕੀ ਸੀ ਨਾ, ਉਹਨਾਂ ਨੇ ਲੋਕਾਂ ਦੇ ਨਾਲ ਇੰਨਾ ਕੁ ਵਧੀਆ ਮਾਹੌਲ ਬਣਾ ਲਿਆ, ਜਿਵੇਂ ਆਪਾਂ ਕਹਿੰਦੇ ਵੀ ਇੱਕ ਪਿੰਡ ਨੂੰ ਇੱਕ ਕਾਂਸਟੇਬਲ ਨੇ ਅਡਾਪਟ ਕਰ ਲਿਆ, ਤਾਂ ਉੱਥੇ ਕੋਈ ਦਿੱਕਤ ਹੁੰਦੀ ਉੱਥੇ ਭਾਈਚਾਰੇ ਉੱਥੇ ਹੀ ਰਹਿੰਦਾ ਸੀ, ਉਹ ਸਾਰੀ ਉਹਨਾਂ ਦੀ ਗੱਲ ਸੁਣਦਾ, ਦਿੱਕਤ ਜਿਹੜੀ ਹੁੰਦੀ ਸੀ ਉਹ ਲੋਕ ਉਹਦੇ ਨਾਲ ਸਾਂਝੀ ਕਰਦੇ ਸੀ। ਉਹਦਾ ਰਿਜ਼ਲਟ ਕੀ ਆਇਆ? ਪਹਿਲੀ ਗੱਲ ਰਿਜ਼ਲਟ ਸਮਝਣ ਦੀ ਗੱਲ ਆ ਲੋਕਾਂ ਨੂੰ, ਉਹਦੇ ਤੋਂ ਸਾਰਾ ਕੰਮ ਹੀ ਸਾਫ਼ ਹੋ ਜਾਂਦਾ। ਜਿਹੜੀਆਂ ਔਰਲ ਕੰਪਲੇਂਟਸ ਆਪਾਂ ਕਹਿੰਦੇ ਆ ਨਾ, ਜਿਵੇਂ ਆਪਾਂ ਦਾ ਵਰਬਲੀ ਜਾ ਕੇ ਕਹਿੰਦਾ ਵੀ ਬਾਈ ਮੈਨੂੰ ਆਹ ਦਿੱਕਤ ਆਈ ਆ, ਜਿਹੜੀਆਂ ਔਰਲ ਕੰਪਲੇਂਟਸ ਹੋਈਆਂ 1.25 ਲੱਖ ਦੇ ਕਰੀਬ ਮੈਂ ਉੱਥੇ ਔਰਲ ਕੰਪਲੇਂਟਸ ਹੋਈਆਂ ਇੱਕ ਸਾਲ ਦੇ ਵਿੱਚ, ਉਹ ਡਾਟਾ ਜਦੋਂ ਨਸ਼ਰ ਹੋਇਆ। ਦੂਜੇ ਨੰਬਰ ਤੇ ਮਹਾਰਾਸ਼ਟਰ ਸਟੇਟ ਆਉਂਦਾ, ਮਹਾਰਾਸ਼ਟਰ 60,000 ਦੇ ਕਰੀਬ ਹੋਈਆਂ, ਤੇ ਸਭ ਤੋਂ ਘੱਟ ਸਾਡੇ ਗੁਆਂਢੀ ਸੂਬੇ 'ਚ ਹਰਿਆਣੇ 'ਚ ਹੋਈਆਂ 0 ਕੰਪਲੇਂਟਸ।
ਹੁਣ ਮਤਲਬ ਕੀ ਆ, ਇਹ ਨਹੀਂ ਕਿ ਕੇਰਲਾ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਸੀ, 1.25 ਲੱਖ ਬੰਦਾ, ਇਹ ਨਹੀਂ ਸੀ ਉੱਥੇ 1.25 ਲੱਖ ਤੇ ਹਰਿਆਣੇ 'ਚ ਜ਼ੀਰੋ। ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਉੱਥੇ ਲੋਕਾਂ ਨੂੰ ਪੁਲਿਸ ਤੇ ਭਰੋਸਾ ਸੀ, ਲੋਕ ਆਪਦੀ ਨਿੱਕੀ ਨਿੱਕੀ ਦਿੱਕਤ ਨੂੰ ਵੀ ਜਾ ਕੇ ਪੁਲਿਸ ਨਾਲ ਸਾਂਝਾ ਕਰਦੇ ਸੀ। ਤੇ ਇੱਥੇ ਲੋਕ ਬਾਈ ਮੈਂ ਕਹਿਣਾ ਵੀ ਇਹੋ ਜਿਹੇ ਕੇਸ ਹੋਈ ਜਾਂਦੇ ਆ ਜਿਨ੍ਹਾਂ ਕੇਸਾਂ ਦੇ ਵਿੱਚ ਮੈਂ ਕਹਿਣਾ ਵੀ ਲੋਕ ਥਾਣਿਆਂ 'ਚ ਜਾਣਾ ਪਸੰਦ ਕਰਦੇ, ਕਿਉਂਕਿ ਲੋਕਾਂ ਨੇ ਕਹਿੰਦੇ ਉੱਥੇ ਵੀ ਛਿੱਲ ਪੱਟੀ ਜਾਣੀ ਆ, ਉੱਥੇ ਬਿਹੇਵ ਵੀ ਮਾੜਾ ਹੋਣਾ, ਉੱਥੇ ਮੂਹਰੋਂ ਵੀ ਬੰਦੇ ਨੇ ਮੈਂ ਕਿਹਾ ਗਲਤ ਬੋਲਣਾ। ਤਾਂ ਇਹ ਜਿਹੜਾ ਸਾਰਾ ਮਾਹੌਲ ਆ, ਇਹ ਮਾਹੌਲ ਨੂੰ ਫਰੈਂਡਲੀ ਮਾਹੌਲ ਬਣਾਉਣ ਵਾਸਤੇ ਭਗਵੰਤ ਮਾਨ ਜੀ ਨੂੰ ਨਾ ਜਿਵੇਂ ਜਨਮੈਤਰੀ ਸਕੀਮ ਵਰਗੀ ਸਕੀਮ ਪੰਜਾਬ ਦੇ ਵਿੱਚ ਕੋਈ ਲਾਂਚ ਕਰਨੀ ਪਊਗੀ। ਉਹ ਲਾਂਚ ਕਰਕੇ ਤੁਹਾਨੂੰ ਲੋਕਾਂ ਦੇ ਵਿੱਚ ਭਰੋਸਾ ਕਾਇਮ ਕਰਨਾ ਪਊਗਾ। ਨਸ਼ਾ ਨੁਸ਼ਾ ਤਾਂ ਬਹੁਤ ਛੋਟੀ ਗੱਲ ਆ। ਮੈਂ ਕਹਿਣਾ ਅੱਜ ਲੋਕ ਬੰਦਾ ਨਸ਼ੇ ਦਾ ਬਾਈ ਜੀ ਜਾ ਕੇ ਦੱਸਦਾ ਕਿਉਂ ਨਹੀਂ? ਅਸੀਂ ਦੱਸ ਕੇ ਆਉਣੇ ਆ ਪਹਿਲਾਂ, ਪੁਲਿਸ ਵਾਲੇ ਪਹਿਲਾਂ ਕੀ ਆ ਗਾਹਾਂ ਦੱਸ ਦਿੰਦੇ ਆ, ਤੇ ਉਹ ਆ ਕੇ ਬੰਦੇ ਦਾ ਘਰ ਦੇ ਵਿੱਚ ਆ ਕੇ ਬੰਦੇ ਦੀ ਕੁੱਟਮਾਰ ਵੀ ਕਰਦੇ ਆ। ਚਿੱਟੇ ਵਾਲੇ ਬਹੁਤ ਕੇਸ ਹੋਏ ਆ ਪੰਜਾਬ 'ਚ, ਸੈਂਕੜੇ ਨਹੀਂ ਹਜ਼ਾਰਾਂ ਕੇਸ ਹੋ ਗਏ। ਲੋਕਾਂ ਨੂੰ ਯਕੀਨ ਨਹੀਂ ਨਾਲ ਕੌਨਫੀਡੈਂਸ ਆ ਵੀ ਮੇਰੀ ਗੱਲ ਗੁਪਤ ਰੱਖੀ ਜਾਊਗੀ। ਤਾਂ ਮੈਂ ਕਹਿਣਾ ਜਿਹੜੇ ਇਹੋ ਜਿਹੇ ਅਧਿਕਾਰੀ ਹੈਗੇ ਆ, ਸਭ ਤੋਂ ਛੋਟੇ ਲੈਵਲ ਤੇ ਮੈਂ ਕਹਿਣਾ ਗੱਲ ਕਰਦਾ ਪੁਲਿਸ ਦੇ ਜਿਹੜੇ ਸਾਡੇ ਕਮੀ ਆ, 10,000 ਬੰਦੇ ਬਦਲਤੇ, ਪਰ ਮੈਂ ਕਹਿਣਾ ਵੀ ਇੱਕ ਇਹੋ ਜਿਹਾ ਮੈਂ ਕਿ ਪੁਲਿਸਿੰਗ ਦੇ ਵਿੱਚ ਵੀ ਕੀ ਆ, ਇੱਕ ਇਹੋ ਜਿਹੇ ਅਹੁਦੇ ਤੇ ਬੰਦੇ ਲੱਗੇ ਹੋਏ ਆ ਜਿਨ੍ਹਾਂ ਨੂੰ ਮੈਂ ਕਹਿਣਾ ਡੀਜੀਪੀ ਛੱਡੋ, ਸੀਐਮ ਦੀ ਔਕਾਤ ਨਹੀਂ ਬਦਲਦੇ। ਉਹ ਕੌਣ ਨੇ? ਉਹ ਹੈਗੇ ਆ ਬਾਈ ਜੀ ਜਿਹੜੇ ਹੋਮ ਗਾਰਡ ਵਾਲੇ ਆ। ਹੋਮ ਗਾਰਡ ਵਾਲੇ ਤੁਹਾਨੂੰ ਮੈਂ ਇੱਕ ਹੋਰ ਦੱਸ ਦੇਣਾ ਵੀ ਉਹਦਾ ਥਾਣਾ ਚੇਂਜ ਨਹੀਂ ਕੀਤਾ ਜਾ ਸਕਦਾ। ਉਹਦਾ ਕਾਰਨ ਕੀ ਹੈ? ਹੁਣ ਸਾਡੇ ਤਲਵੰਡੀ ਸਾਬੋ ਥਾਣੇ 'ਚ ਲਾ ਲਓ ਜਾਂ ਹੋਰ ਵੀ ਕਈ ਥਾਣੇ ਜਿਹੜੇ ਜਿੱਥੇ ਹੋਮ ਗਾਰਡ ਹੀ ਆ, ਪੰਜ ਚਾਰ ਹੋਮ ਗਾਰਡ ਵਾਲੇ ਹੁੰਦੇ ਆ ਜ਼ਿਆਦਾਤਰ। ਮੈਂ ਕਿਹਾ ਐਸਐਚਓ ਨੇ ਜਾਣਾ, ਨਫਰੀ ਘੱਟ, ਉਸੇ ਨੂੰ ਨਾਲ ਲੈ ਕੇ ਜਾਂਦੇ ਆ। ਹੁਣ ਉਹਦੀ ਬਦਲੀ ਕਰਨ ਦੀ ਕੀ ਔਕਾਤ ਨਾ ਤਾਂ ਐਸਐਸਪੀ ਦੀ ਆ, ਨਾ ਮੈਂ ਕਿ ਡੀਜੀਪੀ ਦੀ, ਨਾ ਸੀਐਮ ਦੀ ਆ। ਹੁਣ ਉਹਦੀ ਬਦਲੀ ਹੋ ਨਹੀਂ ਸਕਦੀ। ਅਸਲ 'ਚ ਉਹ ਲੋਕਾਂ ਦੇ ਨੈਕਸਸ ਉਦੋਂ ਵੀ ਤਕੜੇ ਬਣੇ ਹੋਏ ਆ, ਉਹਨਾਂ ਦੀ ਏਜ ਵੀ ਕਾਫੀ ਹੋ ਚੁੱਕੀ ਆ, ਉਹ ਬੰਦੇ ਸਿੱਧਾ ਫੋਨ ਮਾਰਦੇ ਆ। ਸਾਡੇ ਮੈਂ ਦੇਖਿਆ ਅਕਸਰ ਜ਼ਿਆਦਾਤਰ ਹੋਮਗਾਰਡ ਵਾਲੇ ਜਿਹੜੇ ਹੈਗੇ ਆ, ਉਹਨਾਂ ਥਰੂ ਗੱਲ ਕੀ ਆ ਪਹਿਲਾਂ ਨਸ਼ੇੜੀਆਂ ਤੱਕ ਪਹੁੰਚ ਜਾਂਦੀ ਆ। ਉਹਨਾਂ ਦੀ ਬਦਲੀ ਕਰਨ ਦੀ ਕਿਸੇ 'ਚ ਹਿੰਮਤ ਹੈ ਨਹੀਂ। ਮੈਂ ਕਹਿਣਾ ਵੀ ਦੂਰ ਨਹੀਂ ਹੋ ਸਕਦੇ, ਨੇੜੇ ਤੇੜੇ ਦੇ ਥਾਣਿਆਂ ਦੀ ਘੱਟੋ ਘੱਟ ਨਾਲ ਦੇ ਜ਼ਿਲ੍ਹੇ 'ਚ ਹੀ ਸ਼ਿਫਟ ਹੋ ਜਾਣ ਉਹਨਾਂ ਦਾ। ਅੱਛਾ, ਉਹਨਾਂ ਨੂੰ ਸੈਲਰੀ ਚੰਗੀ ਦਿੱਤੀ ਜਾਵੇ। ਮੈਂ ਕਹਿਣਾ ਸੈਲਰੀ ਚਲੋ ਉਹਨਾਂ ਦੀ ਘੱਟ ਹੈਗੀ ਆ, ਸੈਲਰੀ ਕੀ ਆ ਚੰਗੀ ਦਿੱਤੀ ਜਾਵੇ। ਜਿੰਨੇ ਕੁ ਰਹਿ ਗਏ ਬਹੁਤ ਥੋੜ੍ਹੇ ਨੇ, ਪਰ ਉਹਨਾਂ ਦੇ ਨੈਕਸਸ ਸਭ ਤੋਂ ਜ਼ਿਆਦਾ ਬਾਈ ਜੀ ਨਸ਼ੇੜੀਆਂ ਮੱਕ ਜਿਹੜੇ ਹੈਗੇ ਆ ਉਹਨਾਂ ਨਾਲ ਅਟੈਚ ਹੈਗੇ ਆ। ਉਹ ਅਸੀਂ ਪ੍ਰੈਕਟੀਕਲੀ ਬਹੁਤ ਥਾਂ ਤੇ ਦੇਖ ਲਿਆ, ਪਰ ਉਹਨਾਂ ਦੀ ਬਦਲੀ ਨਹੀਂ ਕੀਤੀ ਜਾ ਸਕਦੀ। ਹਾਂ, ਜਿਹੜੇ 10,000 ਬਦਲਿਆ, ਡੀਜੀਪੀ ਸਾਹਿਬ, ਜਿਵੇਂ ਤੁਸੀਂ ਬਾਈ ਗੱਲ ਕੀਤੀ ਹੈ ਨਾ, ਡੀਜੀਪੀ ਸਾਹਿਬ ਕਹਿੰਦੇ, ਮੈਂ ਕਹਿੰਦਾ ਸਾਰਿਆਂ ਦੇ ਮੱਥੇ ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਯਾਰ ਨਸ਼ੇੜੀਆਂ ਦੇ ਮੈਂ ਕਿਹਾ ਪਾਰਟਨਰ ਨੇ। ਬੜੇ ਥੋੜ੍ਹੇ ਬੰਦੇ ਹੋਣਗੇ ਜੇ ਸਮਾਜ ਚੋਂ ਕੱਢਣੇ ਹੋਣ ਨਾ, ਜਿੰਨੇ ਸਮਾਜ ਚੋਂ ਮਾੜੇ ਬੰਦੇ ਨਿਕਲਦੇ ਆ, ਪੁਲਿਸ ਦੀ ਪਰਸੈਂਟੇਜ ਉਦੋਂ ਘੱਟ ਹੋਊ ਮਾੜਿਆਂ ਦੀ। ਪਰ ਚੱਕਰ ਕੀ ਆ, ਸਾਨੂੰ ਉਹ ਦੀਂਹਦੇ ਆ, ਸਾਨੂੰ ਉਹ ਜ਼ਿੰਮੇਵਾਰ ਲੱਗਦੇ ਆ। ਨਸ਼ਾ ਵੇਚਣ ਵਾਲੇ ਅਸੀਂ, ਵਿਕਾਉਣ ਵਾਲੇ ਅਸੀਂ, ਛਡਾਉਣ ਵਾਲੇ ਅਸੀਂ, ਅਸੀਂ ਜ਼ਿੰਮੇਵਾਰ ਨਹੀਂ? ਸਾਨੂੰ ਵੀ ਜ਼ਿੰਮੇਵਾਰੀ ਸਮਝਣੀ ਪਊ। ਤੇ ਮੈਂ ਕਹਿਣਾ ਵੀ ਤਬਾਦਲੇ ਬਣ ਕੇ ਇਕੱਲੇ ਕਰਕੇ ਸਰਨਾ। ਪੁਲਿਸ ਨੂੰ ਸਭ ਤੋਂ ਜ਼ਰੂਰੀ ਜਿਹੜਾ ਸਭ ਤੋਂ ਮੈਂ ਕਿ ਪਹਿਲ ਦੇ ਆਧਾਰ ਤੇ ਕੰਮ ਕਰਨ ਵਾਲਾ, ਇਹਨਾਂ ਨੂੰ ਖਰਚੇ ਵਗੈਰਾ ਬਾਈ ਜੀ ਦੇਣੇ ਸ਼ੁਰੂ ਕਰਨ। ਤੇ ਦੂਜਾ ਅਹਿਮ ਜਿਹੜਾ ਕੰਮ ਹੈਗਾ, ਜੇ ਸੀਐਮ ਡਿਸੀਜਨ ਲੈ ਸਕਦਾ, ਮੈਂ ਕਹਿਣਾ ਪੰਜਾਬ 'ਚ ਇੱਕ ਕੀ ਇਹੋ ਜਿਹਾ ਡਿਸੀਜਨ ਲੈ ਜੇ ਜਿਹੜਾ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ, ਗਾਹਾਂ ਦੇਖੋ ਕਰਦਾ ਕਿ ਨਹੀਂ। ਮੈਂ ਕਹਿਣਾ ਭਰਤੀ ਜਿਹੜੀ ਹੈਗੀ ਉਹ ਕਾਂਸਟੇਬਲ ਰੈਂਕ ਤੋਂ ਇੱਕ ਰੈਂਕ ਤੋਂ ਹੋਣ ਲੱਗ ਜੇ, ਬਹੁਤ ਵੱਡਾ ਬਾਈ ਜੀ ਇਹਦੇ ਨਾਲ ਚੇਂਜ ਆਉਣਾ।
ਠੀਕ ਹੈ ਨਾ? ਬੇਸਿਕ ਜਿਹੜੀਆਂ ਹੇਠਲੀਆਂ ਦਿੱਕਤਾਂ ਨੇ ਉਹ ਲੋਕ ਸਮਝਣ ਲੱਗ ਜਾਣਗੇ। ਤਾਂ ਇਹ ਚੀਜ਼ਾਂ ਜਿਹੜੀਆਂ ਕੀ ਅਪਣਾਉਣੀਆਂ ਪੈਣਗੀਆਂ। ਜਨਮੈਤਰੀ ਵਰਗੀ ਸਕੀਮ ਹੈ ਕਿ ਨਾ, ਸੀਐਮ ਵੀ ਕਿ ਇੱਕ ਵਾਰ ਕੇਰਲਾ ਦੀ ਸਕੀਮ ਸਮਝਣ ਤੇ ਫੇਰ ਪਤਾ ਲੱਗੂ ਕਿ ਲੋਕਾਂ 'ਚ ਸਭ ਤੋਂ ਵੱਧ ਪੜ੍ਹੇ ਸਟੇਟ 'ਚ ਅੱਜ ਕ੍ਰਾਈਮ ਸਭ ਤੋਂ ਵੱਧ ਰਜਿਸਟਰਡ ਹੋ ਰਿਹਾ। ਦਾ ਮਤਲਬ ਇਹ ਨਹੀਂ ਕ੍ਰਾਈਮ ਉੱਥੇ ਵੱਧਦਾ, ਉੱਥੇ ਲੋਕਾਂ ਦਾ ਯਕੀਨ ਵੱਧਦਾ। ਉਹ ਯਕੀਨ ਪੁਲਿਸ ਨੂੰ ਬਣਾਉਣਾ ਪਊ। ਉਹ ਯਕੀਨ ਬਣਾਏ ਬਿਨਾਂ ਮੈਂ ਕਹਿਣਾ ਵੀ ਨਾ ਤਾਂ ਲੋਕਾਂ ਦੀ ਦਸ਼ਾ ਸੁਧਰਨੀ ਆ, ਨਾ ਨਸ਼ਾ ਚਿੱਟਾ ਬੰਦ ਹੋਣਾ। ਤੇ ਚਿੱਟਾ ਮੈਂ ਕਹਿਣਾ ਲੋਕਾਂ ਨੂੰ ਜਦੋਂ ਭਰੋਸਾ ਹੋ ਜੂ, ਲੋਕ ਤੁਹਾਨੂੰ ਆਪਣੇ ਆਪ ਠੋਈਆਂ ਵੀ ਦੱਸ ਦੇਣਗੇ, ਸਾਰਾ ਕੁਝ ਹੀ ਹੋ ਜੂ। ਤਾਂ ਇਹਦੇ ਵਾਸਤੇ ਪੁਲਿਸ ਨੂੰ ਬਾਈ ਜੀ ਇਹ ਸਟੈਪ ਲੈਣੇ ਪੈਣਗੇ। ਤੇ ਜਿਹੜਾ ਆਉਣ ਵਾਲਾ ਮਾਹੌਲ ਆ, ਜਿਹੜਾ ਪੰਜਾਬ ਨੂੰ ਹੁਣ ਵੱਖਵਾਦੀਆਂ ਦਾ ਇੱਕ ਬਹੁਤ ਕੁਛ ਮਾ ਕੇ ਪੰਜਾਬ 'ਚ ਹੁਣ ਸਿਰਜਣ ਜਾ ਰਹੇ ਆ, ਉਹਨੂੰ ਹੱਲ ਕਰਨ ਵਾਸਤੇ ਜਿਵੇਂ ਖੋਪੜੇ ਪੈਟਰਨ ਆ ਜਿਹੜਾ, ਠੀਕ ਹੈ ਨਾ, ਸੁਰੇਸ਼ ਖੋਪੜੇ ਦਾ ਜਿਹੜਾ ਪੈਟਰਨ ਆ, ਉਹ ਵੀ ਪੰਜਾਬ ਦੇ ਵਿੱਚ ਲਾਗੂ ਕਰਨਾ ਪਊ ਜੇ ਪੰਜਾਬ 'ਚ ਮਾਹੌਲ ਸ਼ਾਂਤ ਰੱਖਣਾ। ਇਹਨਾਂ ਦੋਨਾਂ ਚੀਜ਼ਾਂ ਵਾਸਤੇ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਆ, ਜੇ ਇਹ ਗੱਲਾਂ ਨਾਲ ਸਹਿਮਤ ਹੈਗੇ ਹੋ ਤਾਂ ਇਹ ਗੱਲ ਨੂੰ ਅੱਗੇ ਚੱਲਦਾ ਕਰਿਓ ਤੇ ਵੱਧ ਤੋਂ ਵੱਧ ਭਰਾ ਤਾਂ ਕਿ ਪਹੁੰਚ ਸਕੇ ਉਹਨਾਂ ਤੱਕ ਜਿਨ੍ਹਾਂ ਨੇ ਕੀ ਇਹਦੇ ਤੇ ਕੰਮ ਕਰਨਾ।
ਬਾਈ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਜੁੜੇ ਹੋਏ ਸੀ। ਤੁਹਾਡੀ ਟਿੱਪਣੀ ਬੜੀ ਅਹਿਮ ਹੈ, ਤੁਸੀਂ ਟਿੱਪਣੀ ਜਿਹੜੀ ਹੈ ਉਹ ਜ਼ਰੂਰ ਕਰਿਓ ਕਮੈਂਟ ਦੇ ਰੂਪ ਦੇ ਵਿੱਚ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ, ਧੰਨਵਾਦ ਜੀ।